ਉਰਾਂ ਆ ਜਾ ਵਿਚਾਲੇ ਵਿੱਚ ਮੈਦਾਨ ਦੇ ਉਹ
ਵਿਚਾਲੇ ਹੀ ਆ ਮੈਂ ਤਾਂ, ਕੋਈ ਨਹੀਂ।
ਇੱਥੇ ਰੱਖ, ਇੱਥੇ ਰੱਖ। ਕੁਸ਼ਤੀ ਕਰ, ਚੌੜਾ ਕਰ ਖਾੜਾ, ਓ ਖਾਣਾ ਤਾਂ ਚੌੜਾ ਕਰ। ਇਹ ਲੈ ਪੂਰੀਆਂ ਸੱਠ ਹਜ਼ਾਰ ਦੀਆਂ ਬੱਕਰੀਆਂ ਹੋ ਗਈਆਂ।
ਨਾ ਪਚਾਸੀ ਦੀਆਂ ਨਾ ਨਾ ਪਚਾਸੀ ਹਜ਼ਾਰ ਦੀਆਂ ਲੈ ਜਾ, ਦੋ ਹਜ਼ਾਰ ਘੱਟ ਗਿਆ ਸੀਗਾ ਮੈਂ
ਸੱਠ ਹਜ਼ਾਰ ਰੁਪਏ ਲੱਗ ਗਿਆ ਬਾਈ, ਥੋੜਾ ਨਹੀਂ ਘਟਣਾ।
ਨਹੀਂ ਉਹ ਰੱਬ ਦੀ
ਤੈਨੂੰ।
ਆਏ ਨਾ ਕਰ ਹੁਣ।
ਨਹੀਂ ਹੈਗਾ, ਉਹ ਨਹੀਂ ਆਪਾਂ ਨੂੰ ਵਾਲੀ ਗੱਲ ਹੈਗੀ।
ਤੂੰ ਇੰਨਾ ਨਾੜੀ ਕਰ। ਇਹ ਭਾਈ ਪੰਚਾਇਤ ਕਨੀ ਦੇਖ, ਇਹ ਰੱਬ ਵਰਗੀ ਐ।
ਬਸ ਬਸ।
ਮੈਂ ਮੁੜ ਕੇ ਨਹੀਂ ਕਹਿੰਦਾ, ਪੈਂਹਠ ਹਜ਼ਾਰ ਦੇ
ਪੈਂਹਠ ਦੇ ਲਾਈ ਦੇਣਾ, ਪੈਂਹਠ ਤਾਂ ਮੈਂ ਦਿੱਤੇ ਹੋਈਆਂ।
ਬਸ ਠੀਕ ਹੈ, ਗੁੰਜਾਇਸ਼ ਨਹੀਂ ਹੈਗੀ।
ਓ ਪੈਂਹਠ ਕਿੱਥੇ ਗਿਆ ਹੁਣ? ਕਿਹਾ ਪੈਂਹਠ?
ਹੁਣ ਕਿਹਾ ਪੈਂਹਠ।
ਕੋਈ ਨਹੀਂ, ਮੈਂ ਕਹਾ ਮੰਨ ਜਾ, ਨਹੀਂ ਫੜ ਹਜ਼ਾਰ।
ਪਾਲਾ ਹੁਣ, ਠੀਕ ਆ, ਮੰਨ ਲਾ ਹੁਣ।
ਇਹਦੇ ਕਨੀ ਦੇਖੀ ਇੱਜ਼ਤ ਮੇਰੀ। ਆ ਪੰਚਾਇਤ ਦੀ ਵੀ ਮੇਰੀ ਮੰਨਣੀ ਚਾਹੀਦੀ ਹੈ। ਆ ਮੇਰੇ ਭਾਈ ਨੇ ਕਦੇ ਮੇਰੀ ਕਿਸੇ ਨੇ ਅਟਾਈ ਨਹੀਂ। ਆਖਰੀ ਦਾ ਸੱਟ ਹੈ, ਉਰਾ ਕਰ ਗੁੱਲਾ, ਤੈਨੂੰ ਮਾਰਦਾ ਵੀ ਨਹੀਂ। ਦੋ ਘੱਟ ਸੱਤਰ ਦੀਆਂ ਪੂਰੀ।
ਓਏ ਹੋ ਗਿਆ ਯਾਰ।
ਯਾਰ ਛੱਡ ਪਰ ਰਹਿਣ ਦੇ ਯਾਰ, ਇਹ ਕਰਦਾ ਯਾਰ ਪੈਸਾ ਦੇਖ ਯਾਰ ਭਾਈ
ਦੇਖ ਸਕਦੇ ਹੋ ਪੈਸੇ ਗਿਣੇ ਜਾ ਰਹੇ ਨੇ ਪੂਰੇ।
ਇੱਕ ਮਿੰਟ ਜੀ, ਫੋਨ ਕਰ ਦੋ ਬਾਈ।
ਅੜ ਗਿਆ ਸੀਗਾ ਬਾਈ ਪੂਰਾ
ਪੂਰਾ ਮਸਾ ਮੰਨਿਆ, ਮਸਾ
ਨੱਬੇ ਤੋਂ ਮੋੜਿਆ ਨਾ, ਨੱਬੇ ਤੋਂ ਕਿ ਲੱਖ ਤੋਂ ਵੀਰੇ?
ਮਸਾ ਮੋੜਿਆ। ਲੱਖ ਤੋਂ ਜੀ, ਲੱਖ ਤੋਂ।
ਲੱਖ ਰੁਪਏ ਮੰਗਿਆ ਸੀਗਾ। ਹਾਂ, ਲੱਖ ਰੁਪਏ ਮੰਗਿਆ ਸੀ, ਲੱਖ ਰੁਪਏ ਤੋਂ ਸੱਤਰ ਹਜ਼ਾਰ ਦੇ।
ਆ ਪੰਜ ਸੌ ਰੁਪਇਆ ਤੀਹ ਹਜ਼ਾਰ ਰੁਪਇਆ ਦੇਵਾਂਗੇ ਹੈ, ਰਹਿਣ ਦੋ।
ਦੇ ਨਹੀਂ ਸਾਫ ਦੀ ਗੱਲ।
ਮੈਂ ਤਾਂ ਦੱਸਤਾ ਜੋ ਇਹਨਾਂ ਨੂੰ ਕਿਹਾ ਵੀ ਤੁਹਾਡੇ ਪੱਟ ਤੇ ਸਿੱਧਾ।
ਅੱਸੀ ਹਜ਼ਾਰ ਮੰਗਿਆ ਛਪਾਰ ਦੇ ਮੇਲੇ ਤੇ। ਲਾਈਵ ਸੌਦਾ ਦੇਖਦੇ ਆ ਹੋਊਗਾ ਕਿ ਨਾ।
ਹਾਂ ਬਈ, ਤੈਂ ਕੀ ਲਾਇਆ?
ਚਾਲੀ ਹਜ਼ਾਰ ਰੁਪਏ ਕਹਿੰਦਾ ਤਾ।
ਨਹੀਂ ਵੀਰੇ, ਅੱਧੋ ਵੱਧ ਦਾ ਹੀ ਫਰਕ ਆ।
ਤੇਰਾ ਵੀ ਚਾਲੀ ਦੇ ਨਹੀਂ ਰਹਿ ਇਹ ਨਹੀਂ ਹਿਸਾਬ ਨਾ ਕਰ ਕੰਮ
ਚਾਲੀ ਹਜ਼ਾਰ ਰੁਪਇਆ ਲਾਤਾ ਦੋ ਕਾਲੀਆਂ ਬੱਕਰੀਆਂ ਤੇ। ਤੇ ਬੱਕਰੀਆਂ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਸਿੰਗੀ ਸੁੰਗੀ
ਲੱਭਣਾ ਨਹੀਂ।
ਹਾਂ ਆ ਬੱਕਰੀ ਹੁਣ ਕ੍ਰੋਸ ਹੋਈ ਆ, ਆ ਗੱਭ।
ਬਾਕੀ ਵਧੀਆ ਨੇ, ਗੱਬਣਾ ਬੱਕਰੀਆਂ ਨੇ।
ਇਹਦਾ ਬਾਈ ਤੇ ਸਮਝ ਲੈ ਖਾਲੀਆਂ ਬਰਾਬਰ ਆ ਉਹ ਵੀ।
ਹਾਂ, ਇਹ ਖਾਲੀ ਆ, ਉਹ ਤਾਂ ਆਪਣੇ ਦਿਸੀ ਜਾਂਦੀ ਆ ਜੋ ਸਾਹਮਣੇ ਆ, ਠੀਕ ਆ।
ਹਾਂ,
ਇਹ ਤਾਂ ਦੇਣੀ ਥੋੜੇ ਹੋਏ ਆ ਲੱਗੀ ਨੂੰ।
ਠੀਕ ਹੈ,
ਇਹਦਾ ਖਾਲੀ ਆ।
ਇੱਕ ਦੀ ਅੱਖ ਖੱਟੀ ਹੈ,
ਇੱਕ ਦੀ ਚੱਕੀ ਆ।
ਹਾਂ ਤਾਂ ਦੁੱਧਨ ਦੀ ਹੈ ਜੀ, ਦੰਦਾ ਨਹੀਂ।
ਗੱਬਣਾ ਹੀ ਕਰ ਲਾ ਦੋ। ਮੈਂ ਕਿਹਾ ਤਾਂ ਮੈਂ ਦੋਹੇ ਦੇ ਦੇ ਆ, ਕਾਲੀ ਯਾਰ ਨਾਗਰੀ ਗੱਭਣਾ ਦੇ ਦੇ।
ਫਿਰ ਤੂੰ ਆ ਪਾ ਦੇ
ਇਹਨਾਂ ਨੂੰ ਬਾਈ ਕਿਹਾ ਇਹ, ਮੈਂ ਕਿਹਾ ਵੀ ਲੱਖ ਰੁਪਈਆ ਲੈਣਾ।
ਉਹੀ ਕੱਢ ਰਨ, ਉਹ ਕੱਢ ਰਨ ਨਾਗਰੀ ਛੱਡ ਦੇ।
ਉਹੀ ਕੱਢ।
ਨਾਗਰੀਏ ਕੱਢ ਕਹਿੰਦਾ,
ਛੱਡ ਦੇ,
ਇਹਦੇ ਨਾਲ ਨਗਰੀ ਮਿਲਦੀ ਹੈ, ਨਗਰੀ ਤੋਂ ਕੱਢ ਪਾ।
ਹਾਂ, ਹੋਰੇ ਲਿਆ ਹੱਥ ਬਾਹਰ।
ਛੱਡ ਦੇ,
ਗੱਬਣਾ ਗੱਬਣਾ ਦਾ ਹੀ ਕਰ ਜਿਹੜੀਆਂ ਨਰਾਲੀਆਂ ਨੇ।
ਹਾਂ, ਆਪਾਂ ਨੇ ਐਂ ਖਾਲੀ ਦਾ ਆਪਣੇ ਨੂੰ ਕਿਆ ਪਤਾ ਕਹਾਂ ਕਿੱਥੇ ਲਵਾਉਂਦੇ ਫਿਰਾਂਗੇ।
ਹਾਂ, ਕੱਢ ਨਗਰੀਆਂ ਦਾ ਉਹ ਕੱਢ।
ਲੈ ਫੜ।
ਉਹੀ ਤਾਂ ਗੱਲ
ਨਾਗਰੀ ਕਰ ਲਈ ਕਹਿੰਦੇ। ਇੱਕ ਜਿਹੜੀ ਖਾਲੀ ਬੱਕਰੀ ਤੀ ਉਹ ਕੱਢਤੀ, ਜੇ ਵੇਚਣੀਆਂ ਨੇ।
ਲੈ ਵੀ ਛੋਟੇ ਭਾਈ, ਹਿਸਾਬ ਦੀ ਗੱਲ ਕਰ
ਮੈਂ ਤਾਂ ਦੱਸਤਾ ਬਾਈ ਸਾਹਿਬ ਕੋਈ
ਨਾ, ਇਹ ਕਿੱਥੇ ਮਰਜੀ ਜਾਵੇ।
ਹਾਂ, ਕਾਮਯਾਬ ਹੋ ਜਾਓਗੇ ਅਸੀਂ।
ਕੋਈ ਨਹੀਂ ਵੀਰੇ, ਲੱਗਦਾ ਕੋਈ ਗੱਲ ਨਹੀਂ, ਦੱਸੋ ਤੁਸੀਂ।
ਤੇ ਧਾਰਾਂ ਵਾਲੇ ਸੌਦੇ ਨਹੀਂ, ਨਗਦ ਪੈਸੇ ਨੇ।
ਠੀਕ ਆ,
ਦੱਸ ਕੀ ਮੰਗਦਾ?
ਦੱਸਤਾ ਮੈਂ ਤਾਂ।
ਲੱਖ ਰੁਪਈਆ ਤੂੰ ਲਾ ਲੈ।
ਲਾਓ ਜੀ ਲਾਓ।
ਲੈਣ ਦੇਣਾ ਮੁੱਲ।
ਹੈ ਲੈ
ਨਹੀਂ ਬਾਈ
ਪੰਤਾਲੀ ਹਜ਼ਾਰ ਰੁਪਇਆ ਲਾਤਾ।
ਉਹ ਛੋਟੇ ਭਾਈ, ਐਡੀ ਕਿੱਡੀ ਗੱਲ, ਅੱਜ ਜਲ ਭਰੀ ਮੁੱਕੀ ਆ, ਪਤਾ ਨਹੀਂ ਕੀ ਬਣ ਜੇ।
ਯਾਰ ਵੀਰੇ ਗੱਲ ਨਹੀਂ ਹੈ, ਉਹ ਤਾਂ ਕੋਈ ਨਹੀਂ ਆਉਂਦਾ ਕਿਤੇ ਆਪਣੀ ਮਰੀ ਬਥੇਰੀਆਂ ਮਰੀਆਂ, ਉਹ ਨਹੀਂ ਕੋਈ ਗੱਲ ਹੈ। ਆਪਣੀ ਤੀਜੀ ਪੀੜ੍ਹੀ ਹੋ ਗਈ ਇਸੇ ਧੰਦੇ 'ਚ ਹੀ, ਕੋਈ ਉਹ ਨਹੀਂ ਗੱਲ ਹੈ।
ਆਪਾਂ ਦੋ ਮਹੀਨੇ ਹੋਰ ਪਾਲ ਲਾਂਗੇ। ਲੌਰਾ ਆ ਜਾ।
ਆਇਆ ਕੋਲ ਨੂੰ ਆਇਆ, ਕੋਈ ਗੱਲ ਨਹੀਂ, ਬੱਕਰੀ ਆ
ਦੱਸ ਦੇ ਕੋਈ ਨਹੀਂ, ਦੱਸ ਦੇ
ਕੋਲ ਨੂੰ ਆ ਜਾ
ਜਾ ਵੀ ਨੇੜੇ ਆ ਜਾ।
ਦੱਸ।
ਸੌ ਬੱਕਰੇ ਤੋਂ ਬੱਕਰੇ ਜਾਣੀ।
ਅਗਲਾ ਕੋਈ ਨਾ ਤਾਂ
ਪੰਤਾਲੀ ਹਜ਼ਾਰ
ਨਹੀਂ ਵੀਰੇ ਨਾ।
ਹੈ
ਆ ਮੈਂ ਤੈਨੂੰ ਇੱਕੋ ਹੀ ਮੈਂ ਕਹਾਂ ਕੀ ਆ, ਮੈਂ ਕਪਾਹ ਬਾਜੀ 'ਚ ਫਾਇਦਾ ਹੈ ਆਪਣਾ ਪੰਜ ਚਾਰ ਹਜ਼ਾਰ ਦੀ ਗੁੰਜਾਇਸ਼ ਆ, ਹੋਰ ਨਹੀਂ। ਠੀਕ ਹੈ,
ਤੇ ਚੁੱਗਾ ਨਹੀਂ ਸੁਣਾਉਣਾ।
ਐਵੇਂ ਕੀ ਐਵੇਂ ਫਾਇਦਾ ਹੈ, ਕਿਉਂ ਵੀ ਠੀਕ ਆ ਕਿ ਨਹੀਂ
ਉੱਚਾ ਵਾਲਾ
ਹੈ? ਨਹੀਂ ਬਾਈ ਉੱਚਾ ਨਹੀਂ ਹੈ, ਮੈਂ ਤਾਂ ਨਹੀਂ
ਉੱਚਾ
ਬਾਹਲਾ ਫਰਕ ਆ,
ਉੱਚਾ ਹੈ।
ਹੂੰ
ਬਾਹਲਾ ਫਰਕ ਆ।
ਤੂੰ ਰਹਿਣ ਦੇ ਜੇ ਫਰਕ ਆ ਤਾਂ ਕੋਈ ਨਹੀਂ, ਦੱਸ ਦੇ।
ਪੰਜਾਹ ਹਜ਼ਾਰ ਰੁਪਏ।
ਨਾ ਭਰਾ ਨਾ,
ਠੀਕ ਹੈ,
ਪੰਜਾਹ ਹਜ਼ਾਰ ਰੁਪਇਆ ਲਾਤਾ ਦੋ ਬੱਕਰੀਆਂ।
ਨਹੀਂ ਵੀਰੇ
ਠੀਕ ਹੈ।
ਹੈ
ਠੀਕ ਆ,
ਦੋ ਦਾ ਪੰਜਾਹ। ਹਾਂ ਜੀ,
ਯਾਰ ਲੱਖ ਰੁਪਇਆ
ਪਾੜ ਕੇ ਸੌਦੇ ਨੇ ਉਰੇ।
ਠੀਕ ਹੈ ਜੀ, ਨਗਦ ਪੈਸੇ ਨੇ।
ਮੰਗਿਆ ਏ।
ਨਗਦ ਜੀ ਨਗਦ।
ਲੱਖ ਕਿਹੜਾ ਹੁਣ ਚੋਣਿਆ ਦੁੱਧ ਪਾਣਾ ਡੈਰੀ ਕਿਹੜਾ ਚੋਣ
ਕੋਈ ਨਹੀਂ ਸੂਣ ਜਾਂ ਸੋਮਾ ਗਈ ਕਿਉਂ ਬਈ, ਕਿਉਂ ਬਈ ਸੋਮਾ
ਚੋਣ ਵਾਲਾ ਕੋਈ ਬਣ ਜਾਣੀ ਆ, ਟੈਨਸ਼ਨ ਕਾਹਤੋਂ ਲੈਣਾ? ਆਟਕ ਸਹੀ ਟਾਈ ਨੇ ਨਿਆਣੇ ਚੋਣ ਵਾਲੇ
ਉਹ ਤਾਂ ਬਾਈ
ਸੋਮਾ ਜਦੋਂ ਮਹਾਰਾਜ ਇਹਨਾਂ ਨੂੰ ਜ਼ਿੰਦਗੀ ਵਾਲੀ ਕਰੇ, ਜ਼ਿੰਦਗੀ ਵਾਲੀਆਂ ਕਰੇ, ਕੋਈ ਨਹੀਂ।
ਪਤਾ ਨਹੀਂ, ਪਤਾ ਨਹੀਂ ਹਲੇ ਕੀ ਬਣ ਜੇ, ਟਕਿਆ ਢੋਲ ਹੈ।
ਪੱਠਾਂ ਹੀ ਆ, ਪਲੂਣਾ ਹੈ, ਪਲੂਣਾ ਏ,
ਟਕਾ ਢੋਲਾ ਵੀਰੇ।
ਇਹ ਗਰੀਬ ਆਦਮੀ ਮਗਰ ਤਾਂ ਟਕਾ ਢੋਲ ਹੈ।
ਕੋਈ ਨਹੀਂ। ਮੈਂ ਤਾਂ ਤੈਨੂੰ ਦੱਸਦਾ
ਮਾਲ ਤੇਰਾ ਤਾਂ ਤੂੰ
ਹਾਂ,
ਯਾਰ, ਉਹ ਕਿਤੇ ਕੋਈ ਪੈਸੇ ਨਹੀਂ ਕਿਸੇ ਰਲਵੇਂ ਆਏ, ਕੋਈ ਪੈਸੇ ਦੇਣੇ ਆ।
ਨਗਦ ਪੈਸੇ ਨੇ ਜੀ, ਕੋਈ ਇੱਕ ਮਿੰਟ ਦੀ ਧਾਰ ਨਹੀਂ।
ਮੈਂ ਪਿਛਾ ਨੂੰ ਬਈ ਗੱਲ ਸੁਣ ਲਾਂਗੇ ਜਰਾ, ਜੇ ਮੁੱਲ ਨਾ ਕੱਢੇ ਪਸ਼ੂ ਦਾ, ਜੇ ਮੁੱਲ ਕੱਢਤਾ
ਹਾਂ ਹੂੰ ਹੂੰ
ਦੇਣ ਵਾਲੀ ਗੱਲ ਕਰੇ।
ਤਾਂ ਨੇਤਰੇ ਚਾੜ ਦੇ ਗੱਲ।
ਹਾਂ, ਗੱਲ ਪੱਕੀ ਹੈ
ਨਹੀਂ ਫਿਰ ਤੁਸੀਂ ਮੁੱਲ
ਓਏ
ਬਾਈ,
ਲਾਵੋ ਕਿ ਨਾ ਭਾਈ, ਮੁੱਲ ਜਿਹਦਾ ਹੋਵੇ ਯਾਰ।
ਸਾਹ ਭਰੀਆਂ ਖੱਲਾਂ ਨੇ ਸਹੀ ਜਾਂਦੀ ਜਾਂਦੀ ਪਤਾ ਨਹੀਂ ਕੀ ਬਣ ਜੇ।
ਉਹ ਨਹੀਂ ਵੀਰੇ ਗੱਲ, ਉਹ ਤਾਂ ਮੰਦੀ ਨਹੀਂ ਮਨਿਆਦ ਨਹੀਂ ਹੈ। ਆਪਣੇ ਕਿਤੇ ਕਿੱਲੇ ਕੱਢੇ ਹੋਏ ਆ,
ਉਹਦੀ
ਨਾ
ਇੱਥੋਂ ਪੈਰ ਚੱਕ ਲਾ, ਦੂਜੇ ਦਾ ਪਤਾ ਨਹੀਂ ਚੱਕਣ ਦਾ ਹੁਕਮ ਮਿਲਣਾ ਕਿ ਨਹੀਂ ਮਿਲਣਾ।
ਸਹੀ ਗੱਲ ਆ ਬਾਈ, ਸਹੀ ਗੱਲ।
ਫਿਰ ਇਹੀ ਤਾਂ ਗੱਲ ਹੈ,
ਠੀਕ ਆ। ਹਾਂ
ਉਹੀ ਤਾਂ ਗੱਲ ਹੈ।
ਇੱਥੇ ਤਾਂ ਆਟਕਾਣੇ ਫਿਰ।
ਕਿੰਨੇ ਲਾਤੇ ਮੁੰਡੇ ਨੇ ਪੰਜਾਹ
ਹੂੰ
ਪੰਜਾਹ ਲਾ ਤਾ।
ਨਾ, ਇੱਕ ਉੱਤੇ ਪੰਜਾਹ ਦੀ, ਦੋ ਉੱਤੇ ਪੰਜਾਹ ਦੀਆਂ।
ਨਹੀਂ ਯਾਰ ਬਾਈ ਨਹੀਂ, ਮੈਂ ਕਿਹਾ ਮੰਨ ਨਾ,
ਠੀਕ ਨੇ, ਨਗਦ ਪੈਸੇ ਨੇ।
ਠੀਕ ਹੈ ਯਾਰ, ਪੈਸੇ ਸਹੀ ਨੇ ਯਾਰ। ਮੈਂ ਤਾਂ ਸੀ- ਤੈਨੂੰ ਕਿਹਾ ਸੀ ਕੁਛ ਵੀ ਟਾਈਮ ਨਹੀਂ ਲਾ
ਬਹੁਤ ਪੈਸੇ ਨੇ, ਝੋਲੀ ਭਰ ਜੂ, ਘਰੇ ਜਵਾਕ ਵੀ ਖੁਸ਼ ਹੋ ਜਾਣਗੇ।
ਨਹੀਂ ਫਰਕ ਬੜਾ ਫਰਕ ਆ। ਮੈਂ ਕਿਹਾ ਯਾਰ ਕੋਈ ਨਹੀਂ, ਜੇ ਕੋਈ ਨਹੀਂ, ਜੇ ਝੋਲੀ ਭਰੂਗੀ ਮਹਾਰਾਜ ਇਹਨਾਂ ਨੂੰ ਜ਼ਿੰਦਗੀ ਵਾਲੀਆਂ ਕਰੇ, ਬੱਚੇ ਵੀ ਦੇਣਗੇ ਜਾਂ ਦੁੱਧ ਵੀ ਚੋਣਗੇ, ਕੋਈ ਉਹ ਤਾਂ ਨਹੀਂ ਗੱਲ ਹੈ ਵੀ ਆਪਾਂ ਕੋਈ ਫ੍ਰੀ ਦੇ ਲੈਣੇ ਆ ਜਾਂ ਇਹਨਾਂ ਨੇ ਫ੍ਰੀ ਦੇ ਦੇਣੇ ਆ ਆਪਾਂ ਨੂੰ। ਠੀਕ ਆ, ਉਹ ਨਹੀਂ ਗੱਲ ਹੈ।
ਤਾਂ ਕੋਈ ਨਾ ਪਸ਼ੂ ਵੀ ਠੀਕ।
ਲੈ ਤਿੰਨ ਉੱਤੇ ਪੰਜਾਹ ਦੀਆਂ ਵੇਚਤੀਆਂ, ਬਸ
ਨਹੀਂ ਯਾਰ ਨਹੀਂ ਨਹੀਂ ਨਹੀਂ
ਨਹੀਂ ਹੁਣ
ਕੁਛ ਨਹੀਂ।
ਨਹੀਂ।
ਆਏ ਤਾਂ ਮੈਨੂੰ ਆਏ ਦੱਸ, ਤੂੰ ਆ ਪਾਉਣਾ ਉਹਨੂੰ ਕੋਈ ਰਾਤਾ ਲੈਣਾ ਉੱਤੇ ਕੋਈ ਉਹ ਤੇ ਵੀ ਰਾਤਾ
ਇਹਨੂੰ ਯਾਰ ਮੈਂ ਤਾਂ ਦੱਸਤੀ
ਲੈ
ਲੈਣਾ ਕੋਈ
ਗੱਲ,
ਲੈ ਰਸਤਾ ਬਸ।
ਹੈ ਫੇ ਦਾਲ।
ਮੈਂ ਇਹਨੂੰ ਪਹਿਲਾਂ ਹੀ ਦੱਸਤੀ ਬਾਈ ਵੀ ਆਪਣੀ ਪੰਜ ਚਾਰ ਹਜ਼ਾਰ ਦੀ ਗੁੰਜਾਇਸ਼ ਆ, ਹੋਰ ਨਹੀਂ।
ਹਾਂ,
ਠੀਕ ਆ।
ਦੱਸੋ ਕਿੱਥੇ ਵੜ
ਹਾਂ
ਇਹ ਤਾਂ ਕਹਿੰਦਾ ਨੱਬੇ ਦੀਆਂ ਦੇਊਂ,
ਆ ਯਾਰ
ਹਾਂ ਹਾਂ ਨਹੀਂ
ਆਓ ਫਿਰ
ਇਹ ਤਾਂ ਕਹਿੰਦਾ ਨੱਬੇ ਦੀਆਂ ਦੇਊਂ।
ਕਿਆ ਹਾਲ ਹੈ ਵੀਰੇ?
ਠੀਕ ਆ ਕਿ ਨਹੀਂ?
ਸੁਣ ਲਈ ਮੇਰੀ ਗੱਲ ਬਹੁਤ ਵਧੀਆ।
ਹਾਂ
ਮੈਂ ਦੱਸ ਕਿੱਥੇ ਪਾੜਾ
ਨੱਬੇ ਦਾ ਬਹੁਤ।
ਫੇਰ ਇਹ ਕਿੱਥੇ ਵੇਚਣਗੇ ਵਿਚਾਰੇ?
ਨਾ ਵੇਚਣੀ ਹੈ ਕਿ ਘਰਾਂ ਰੱਖਣੀਆਂ?
ਕੋਈ ਨਹੀਂ, ਆਪਾਂ ਤੈਨੂੰ ਕਹਿੰਦੇ ਨਹੀਂ ਚਾਹੇ ਰੱਖਣ ਚਾਹੇ ਵੇਚਣ, ਆਪਣੇ ਜੋ ਪੜਤੇ ਚ ਆ, ਇਹਨਾਂ ਦੇ ਪੜਤੇ ਚ ਇਹ ਦੇਣ, ਜੋ ਆਪਣੇ ਪੁੱਗੇ ਆਪਾਂ ਲੈਣੀਆਂ ਹੈ ਕਿ ਨਾ।
ਵੀ ਰੱਖਣੀਆਂ, ਵੇਚਣ ਨੂੰ ਇਹਦੇ ਉੱਪਰ ਹੋਰ ਕਿਆ ਹੋਊਗਾ? ਵਿੱਚ ਪਿੱਛੇ ਵੇਚ ਨੂੰ ਬੰਦਾ ਲੈ ਆ ਕੇ ਇਹਨਾਂ ਨੂੰ।
ਹੈ ਵੀ ਪੱਠਾ ਮਾਂ।
ਪਲੂਣਾ ਪੱਠਾ ਇਹ ਕਿਹੜਾ ਕੋਈ ਬੁੱਢੀਆਂ ਏ।
ਉਹ ਬਾਈ, ਇਹ ਪੱਠਾਂ ਤਾਂ ਹੀ ਪੈਸੇ ਲਾਉਣੇ ਆ, ਬੁੜੀਆਂ ਪਰ ਕਿਹੜਾ ਪੈਸੇ ਲਾਉਣਾ? ਤੂੰ ਵੀ ਆ ਸਿਆਣਾ ਬੰਦਾ ਨਾ।
ਮੈਂ ਤੇਰੀ ਗੱਲ ਦੇ ਵੀਰੇ ਸਹਿਮਤ ਆ, ਕੋਈ ਆਏ ਨਹੀਂ ਗੱਲ ਹੈ।
ਅੱਜ ਕੱਲ ਜੇ ਪੱਠਾਂ ਨਾ ਤਾਂ ਹੀ ਪੈਸੇ ਆਪਾਂ ਨੂੰ।
ਬੱਚੇ ਯਾਰ ਹੁਣ ਸੂਣਗੀਆਂ ਵੀਰੇ ਫੇਰ ਹੀ ਹੁਣ ਕ੍ਰੋਸ ਹੋਈਆਂ ਬੱਕਰੀਆਂ ਸੂਣ ਵਾਲੀਆਂ ਏ। ਚਲੋ ਕੋਈ ਨਹੀਂ, ਆਪਣੀ ਕਿਹੜਾ ਕੋਈ ਜੈਦ ਬੈਂਸ ਆ, ਉਹ ਨਹੀਂ ਗੱਲ ਹੈ। ਹਾਂ
ਹੈਲੋ।
ਓਏ ਆ ਸੌਦਾ ਕਰਾ ਰਹੇ ਉਰੇ ਬੱਕਰੀਆਂ ਦਾ ਇਧਰੇ।
ਕਿਵੇਂ?
ਆ ਇੱਧਰ ਨੂੰ ਆ ਮੱਕੀ ਮੱਕੀ ਕੰਨੀ ਮੱਕੀ ਆ ਜਿੱਥੇ ਸੁੱਕੀ ਹੋਈ।
ਲਾਓ ਹੁਣ ਟਿਕਾਣੇ ਕੋਈ ਗੱਲ,
ਰਾਜੂ ਹੁਣ ਕੀ ਲਵਾਂ ਯਾਰ, ਤਾਂ ਜੰਡ ਤੇ ਜਾ ਚੜਿਆ ਹੁਣ।
ਕੋਈ ਰਸਤਾ ਦੋ।
ਲੈ ਦੇਈ ਨਾ ਦੇਈ, ਮੁੜ ਕੇ ਨਹੀਂ ਮੈਂ ਤੈਨੂੰ ਕਹਿੰਦਾ। ਰਸਤਾ ਦੇ ਦੇ ਮੈਨੂੰ ਇੱਕੋ ਹੀ। ਪਰੇ ਹੋ ਕੇ ਪੁੱਛ ਲਾ।
ਇੱਧਰ ਕਰ ਲਾ,
ਉਧਰ ਲੈ ਜਾ, ਕੋਈ ਨਾ ਉਧਰ ਜਾ ਕੇ ਕਰ ਲੈ।
ਉੱਥੇ ਦੱਸ ਦੇ, ਰਸਤੇ ਹੀ ਦੱਸਤਾ,
ਸਲਾਹ ਕਰ ਲਾ ਮਾੜੀ ਜੀ ਗੱਲ ਕਿਆ।
ਪਾਸੇ ਇੱਧਰ ਨੂੰ ਚੱਲ।
ਬਸ ਉੱਥੇ ਹੀ ਦੱਸ ਦੇ।
ਆਹ ਬੱਕਰੀ ਹੈ ਜੀ ਇੱਕ ਤਾਂ ਨਾਗਰੀ, ਕੁਆਲਿਟੀ ਪੂਰੀ ਵਧੀਆ, ਰਾਜੀ ਬੱਕਰੀਆਂ ਨੇ। ਇੱਕ ਆ ਇਹ ਵੀ ਦਿਖਾਈ ਮੜਾ ਯਾਰ ਇੱਧਰ।
ਹਾਂ, ਇੱਕ ਆ ਕਾਲੀ ਪੱਠ ਵੀਰੇ, ਐ ਨੂੰ ਕਰ ਦੂੰ ਦੋਨੇ।
ਜੋੜਾ ਕਰ ਲੋ।
ਹਾਂ,
ਦੋਨੀ ਪਹਿਲੇ ਪਹਿਲੇ ਨੇ ਕਿ ਦੂਜੇ ਦੂਜੇ?
ਇਹਦਾ ਪਲੋਣਾ ਹੀ ਆ ਵੀਰੇ।
ਮੈਂ ਪੂਰਾ ਪੱਠਾ ਹੁਣ ਸੁਣੂਗਾ ਵੀਰੇ।
ਠੀਕ ਆ ਬਾਈ। ਓਏ ਦੇਖ ਸਕਦੇ ਆ ਭਲੂਣਾ ਪੱਠਾਂ ਪੂਰੀਆਂ ਕੱਦ ਬੈੱਡ ਵਾਲੀਆਂ ਨੇ, ਵੱਡੀਆਂ ਕਰਕੇ ਲਵਾਈਆਂ ਹੋਈਆਂ ਨੇ।
ਹਾਂ ਵਧੀਆ,
ਤੇ ਰਾਜੂ ਦੜਬੇ ਵਾਲਾ ਸੌਦਾ ਕਰਾ ਰਿਹਾ, ਦੇਖਦੇ ਆ ਹੋਊ ਕਿ ਨਾ, ਬਾਕੀ ਗੱਲਬਾਤ ਕਰ ਰਹੇ ਨੇ ਬਾਈ।
ਹੁਣ ਮੈਂ ਕੀ ਕਰਾਂ?
ਨੱਬੇ ਦੇ ਅੜਿਆ ਖੜਾ ਕਹਿੰਦੇ ਬੰਦਾ।
ਰਹਿਣ ਦੇ ਫਿਰ, ਕੋਈ ਨਹੀਂ, ਫਿਰ ਨਹੀਂ
ਛੱਡੀਏ ਹੋਰ ਚੱਲੀਏ ਕਿਸੇ ਪਾਸੇ ਪੌੜੀ।
ਕੋਈ ਨੀ, ਕੋਈ ਗੱਲ
ਦੇਖ ਲੈ, ਕੋਈ ਗੱਲ ਨਹੀਂ, ਮੰਨਦਾ ਮਾੜਾ
ਪੌੜੀ ਨਹੀਂ ਕਰਿਆ ਕਰਦੇ ਵੀਰ
ਨਹੀਂ, ਅੜੀ ਵਾਲੀ ਗੱਲ ਨਹੀਂ ਹੈ ਬਾਈ,
ਮੋਟਾ, ਆੜੀਆਂ ਕਰਕੇ ਨਹੀਂ ਸੌਦੇ ਹੁੰਦੇ,
ਹੈ।
ਅੜੀ ਵਾਲੀ ਗੱਲ ਨਹੀਂ,
ਵਰਨਾ
ਆੜੀਆਂ ਕਰਕੇ ਨਹੀਂ ਸੌਦੇ ਹੁੰਦੇ।
ਅੜੀ ਵਾਲੀ ਗੱਲ ਨਹੀਂ।
ਅੜੀ ਨਾਲ ਸੌਦੇ ਨਹੀਂ ਹੁੰਦੇ।
ਅੜੀਆਂ ਕਰਕੇ ਸੌਦਾ ਰਾਜੂ ਦੀ ਵੀਡੀਓ ਬਣਾਓ, ਰਾਜੂ ਦੀ ਰਾਜੂ ਸੌਦਾ ਵੀਡੀਓ ਬਣਾਓ।
ਗੱਲ ਸੁਣ ਲੈ ਮੇਰੀ, ਐਡੀ ਕੋਈ ਮੇਮ ਨਹੀਂ ਹੈ ਕੀ।
ਤੁਸੀਂ ਵੀ ਪੈਸੇ ਦੇਣੇ ਆ,
ਕੋਈ ਯਾਦ ਰੱਖੂਗੇ ਵੀ ਕਿਸੇ ਚੀਜ਼ ਲਿਆਏ ਤੇ ਫਿਰ ਕਿਹੜਾ ਨਹੀਂ ਮਿਲਣਾ।
ਬਣਾ ਲੈ, ਤੂੰ ਵੀ ਬਣਾ ਲੈ, ਇਹ ਵੀ ਬਣਾ ਲੈ, ਬਣਾ ਲਾ ਗਾ।
ਕੋਈ ਗੱਲ ਨੀ ਵੀਰੇ, ਆਪਾਂ ਵੀ ਲੈ ਕੇ ਹੀ ਆਉਂਦੇ ਆ, ਕੋਈ ਆਈ ਨਹੀਂ ਗੱਲ ਇੱਧਰ ਆ ਚਲੀ ਜਾਂਦਾ ਤਾਂ ਚੱਲੀ ਜਾਂਦਾ ਏ, ਠੀਕ ਆ।
ਰਾਜੂ ਦੇ ਨਾਲ
ਓਏ ਬਈ ਸੌਦਾ ਚੌੜਾ ਕਰੋ।
ਇਹਦਾ
ਕਾਲੀ ਪੱਠ
ਲਓ ਜੀ
ਘਰ ਦੀਆਂ ਪੱਠਾ
ਲੈ
ਆਪਾਂ ਖੜਾਂਗੇ ਸਮਾਰ ਦੇ ਮੇਲੇ ਦੇ ਵਿੱਚ, ਰਾਜੂ ਦਿੜਬਾ ਬੱਲੇ
ਮਾੜਾ ਜਿਹਾ ਕੋਲ ਹੋ ਬਾਈ।
ਕਾਲੀ ਪੱਠ ਕਿੱਥੇ ਵੀਰੇ?
ਓਏ ਲੈ ਬਈ ਲੈ, ਕੋਈ ਨਹੀਂ, ਅੱਜ ਤਾਂ ਲੋਟ ਆ ਗਿਆ।
ਵੀ ਖੜਾ ਹੈਗਾ, ਗਲਾ ਖਰਾਬ ਆ ਰਾਜੂ ਦਾ ਅੱਜ। ਲੋਟ ਆ ਗਿਆ ਬਾਈ, ਇੱਧਰ ਹੋ ਜਾਓ,
ਖੁੱਲ ਗਿਆ ਹੁਣ ਤਾਂ, ਉਲ ਉਲਟੀਆਂ ਆ
ਹੋ ਜੂ ਲੋਟ, ਚੌੜਾ ਕਰ ਲੋ ਖਾਣਾ
ਉਰੇ ਆ ਜਾ, ਇੱਧਰ ਆ ਜਾ।
ਗਈਆਂ, ਖੁੱਲ ਗਿਆ ਕੰਮ।
ਹਾਂ, ਕਿੰਨੇ ਰੁਪਏ ਮੰਗ ਲਏ ਬਾਈ ਨੇ?
ਬਾਈ ਇੱਧਰ ਆ। ਇਹ ਤਾਂ ਉਹੀ ਪੱਥਰ ਧਰਤਾ ਇਹਨੇ, ਕਿੰਨਾ ਕੁ ਚੱਕੂ ਪੱਥਰ ਅਗਲਾ।
ਨਿਕਲ ਰਿਹਾ।
ਭਾਰੀ ਪੱਥਰ ਹੈ, ਪਹਾੜ ਤੇ ਜਾ ਚੜਿਆ।
ਕਿੰਨੇ ਮੰਗ ਲਏ? ਕਿੰਨੇ ਕਿੰਨੇ?
ਓ ਬਾਈ ਐ ਕਿਉਂ ਭੱਜਦਾ ਤੂੰ?
ਲੈਣੀਆਂ ਨੇ, ਐ ਨਾ ਨਾ ਭੱਜ ਤੂੰ ਐ ਹਿਸਾਬ ਨਾਲ। ਹੁਣ ਇੱਕ ਅਗਲਾ ਕਿਹੜਾ ਬਟਲ ਮਾਰਦਾ ਤੈਨੂੰ, ਅਗਲਾ ਪੱਕਾ ਰੇਟ ਮੁੱਲ ਲਾਉਂਦਾ।
ਜਾ ਬਾਈ ਜੇ ਤਾਂ ਦੇਣੀਆਂ ਨੇ
ਨਹੀਂ ਜੀ,
ਹਾਂ,
ਤਾਂ ਤਾਂ ਮੈਂ ਕਾਹਨੂੰ ਮਗਜ ਮਾਰਾਂ।
ਕਿੰਨੇ ਮੰਗਦਾ ਵੀਰੇ?
ਮੁੱਲ ਤਾਂ ਬਾਈ ਨੱਬੇ ਹਜ਼ਾਰ ਮੰਗਦਾ, ਨੱਬੇ ਤੋਂ ਘੱਟ ਦੇਣੀਆਂ ਨਹੀਂ, ਨੱਬੇ ਤੋਂ ਦੋਨਾਂ ਦਾ, ਦੋਨੇ ਨੱਬੇ ਤੋਂ ਘੱਟ।
ਇੱਕ ਬੱਕਰੀ ਦਾ ਕਿ ਦੋ ਦਾ? ਕਿਹੜੀਆਂ ਕਿਹੜੀਆਂ ਨੇ?
ਆਹੀ ਆ ਦੇ ਆਹੀ ਲੱਖ ਮੰਗਿਆ ਸੀਗਾ, ਲੱਖ ਮੰਗਿਆ ਸੀ, ਨੱਬੇ ਤੇ ਆ ਗਿਆ, ਨੱਬੇ ਤੋਂ ਘੱਟ ਦੇਣੀਆਂ ਜਮਾ ਲੈਣ ਦੇਣ ਵਾਲੀ ਗੱਲ ਆ ਬਾਈ,
ਆਹ ਲਓ ਜੀ, ਦੋ ਦਾ ਨੱਬੇ ਹਜ਼ਾਰ ਰੁਪਏ ਮੰਗਦਾ। ਹੂੰ ਹੂੰ ਦੇਣੀ ਨੱਬੇ ਤੋਂ ਘੱਟ
ਇੱਕ ਗੱਲ ਮੇਰੀ ਇੱਕ ਸੁਣ, ਗਰੀਬ
ਠੀਕ ਆ ਨਾ? ਹਾਂ,
ਪਚਵੰਜਾ ਹਜ਼ਾਰ ਰੁਪਏ ਲਾਤਾ ਬਈ।
ਆਦਮੀ ਹੈ, ਕਿਹੜੀ ਪੌੜੀ ਚੜੂ?
ਤੇ ਮੇਰੀਆਂ ਕਿਤੇ ਗੱਡੀਆਂ ਚੱਲਦੀਆਂ, ਮੈਂ ਇਹਨਾਂ ਨਾਲੋਂ ਵੀ ਗਰੀਬ ਆ,
ਸਾਰੀ ਗਰੀਬ ਅਮੀਰ ਉਰੇ ਕੌਣ ਹੈ?
ਸਾਰੇ ਗਰੀਬ ਆ ਇੱਥੇ, ਜਿਹਨੂੰ ਮਰਜੀ ਛੇੜਦਾ, ਹਰੇਕ ਕਹਿੰਦਾ ਗਰੀਬ ਬੰਦਾ। ਮੈਂ ਇਹਨਾਂ ਮੈਂ ਕਹਿੰਦਾ ਮੈਂ ਇਹਨਾਂ
ਲੈਣੀ ਕਿਹਨੇ ਆ?
ਐ ਲੈਣਾ
ਨਾਲ ਆਹ ਬਾਈਆਂ ਨੇ ਲੈਂਦੇ ਆ ਇਹ,
ਤੁਸੀਂ ਲੈਣੀ ਨੇ? ਲਓ ਜੀ, ਦੇਖ ਸਕਦੇ ਦਰਸ਼ਨ ਬਾਈ ਹੋਰੀ ਖੜੇ ਨੇ।
ਠੀਕ ਆ ਨਾ? ਤੈਨੂੰ ਵੀ ਪਤਾ ਹੀ ਆ।
ਐ ਐ ਨਹੀਂ ਗੱਲ ਬਣਦੀ, ਵੇਚਣ ਵਾਲੀ ਗੱਲ ਕਰੀਏ ਆਪਾਂ।
ਹਾਂ, ਵੇਚਣ ਵਾਲੀ ਗੱਲ ਆ, ਜਮਾਂ ਦਸ ਹਜ਼ਾਰ ਹੁਣ ਟੁੱਟ ਗਏ ਤੇਰੇ ਸਾਹਮਣੇ ਆ, ਹੋਰ ਹੁਣ ਤੂੰ ਵਾਦਾ
ਹੋਰ ਹੋਰ ਟੁੱਟ
ਤੂੰ ਆਏ ਤਾਂ ਚਾਹੇ ਡੇਢ ਮੰਗ ਕੇ ਚਾਹੇ ਤੂੰ।
ਦਰਸ਼ਨ ਕਿਵੇਂ ਕਰਨਾ ਫਿਰ?
ਟੁੱਟ ਟੁੱਟ ਟੁੱਟ
ਮੈਂ ਤਾਂ ਸੌਦਾ ਕਰਾਉਣ ਤੇ ਅੱਜ ਨਹੀਂ ਛੇੜਦਾ
ਰਾਜ ਨਹੀਂ ਦੇੜਦਾ
ਟੁੱਟ ਨਹੀਂ ਫਿਰ ਮੇਰੇ ਮੇਰੀ ਮਰਜ਼ੀ ਨਾਲ ਮਚਾ ਦੇਣਾ ਲੁੱਟ।
ਬਾਈ, ਇੱਧਰ ਮੜਾ
ਅੰਕਲ ਜੀ, ਪਰਾਂ ਹੋ ਜਾਓ, ਪਰਾਂ ਹੋ ਜਾਓ, ਪਰਾਂ ਹੋ ਜਾਓ।
ਨਾ ਤੈਨੂੰ ਮਾਰਾਂ ਨਾ ਉਹਨੂੰ ਮਾਰਾਂ ਮੁੰਡੇ ਨੂੰ।
ਨਹੀਂ, ਉਹ ਜਿਹੜਾ ਵਿਚਾਰੜਾ ਬੰਦਾ ਹੁੰਦਾ, ਆਪਾਂ ਤਾਂ ਕਹਿੰਦੇ ਦੋਨੇ
ਇਮਾਨਦਾਰੀ ਦਾ ਸੌਦਾ।
ਹਾਂ,
ਓ ਰੱਬ ਵਰਗੀ ਇਮਾਨਦਾਰੀ ਦਾ, ਇਮਾਨਦਾਰੀ ਦਾ ਸੌਦਾ।
ਧਿਰਾਂ ਨੂੰ ਨਾ ਮਾਰ, ਠੀਕ ਆ? ਹਾਂ, ਉਹਨਾਂ ਨੇ ਪੈਸੇ ਦੇਣੇ ਆ, ਉਹਨਾਂ ਨੂੰ ਮਨਾ ਮਾਰ, ਉਹਨਾਂ ਨੇ ਕਿਹੜਾ ਵਿਚਾਰਿਆਂ ਨੇ ਫ੍ਰੀ ਲੈ ਕੇ ਜਾਣੀਆਂ ਏ।
ਖੜਾ ਵੀ
ਲੈ ਇਮਾਨਦਾਰੀ ਦਾ ਸੌਦਾ ਕਰੋ, ਉਹਨੂੰ ਮੈਂ ਪੁੱਛਦਾ ਨਹੀਂ, ਤੁਹਾਨੂੰ ਪੁੱਛ ਲਿਆ।
ਹਾਂ ਯਾਰ, ਬਿਲਕੁਲ ਬਿਲਕੁਲ।
ਕਿਉਂ ਜੀ?
ਹਾਂ ਜੀ, ਹਾਂ, ਸਹੀ ਹੈ ਜੀ।
ਇਮਾਨਦਾਰੀ ਦਾ ਸੌਦਾ
ਬੋਲੋ।
ਬੋਲੋ।
ਦੱਸ,
ਦੱਸ ਮੈਂ ਕੋਈ
ਤੂੰ ਤਾਂ ਦੱਸੀ ਜਾਂਦਾ।
ਦੱਸ ਦੇ ਤੂੰ। ਰਾਜੂ ਸਿੱਧਾ ਹੋ ਜਾ। ਰਾਜੂ ਇੱਧਰ ਮੂੰਹ ਰੱਖ।
ਉੱਥੇ ਅੜਿਆ ਖੜਾ।
ਹਾਂ,
ਅੜਿਆ ਕਿਉਂ ਖੜਾ ਭਾਈ? ਦਸ ਹਜ਼ਾਰ ਟੁੱਟ ਗਿਆ।
ਹੋਰ ਹੁਣ ਦੋ ਦੋ ਹਜ਼ਾਰ ਹੋਰ ਘੱਟ ਕਰ ਦੇ ਜਾ।
ਕੋਈ ਪੰਜ ਸੌ ਨਹੀਂ ਟੁੱਟਿਆ, ਕੋਈ ਦੋ ਹਜ਼ਾਰ ਨਹੀਂ ਟੁੱਟਿਆ।
ਤੇ ਤੇ ਤੂੰ
ਉਹਨੇ ਦਸ ਪਾਤਾ।
ਦੋ ਹੁਣ ਹੋਰ ਦੋ ਕਰ ਦੇ ਚੱਕ।
ਜੇ ਤੂੰ ਦਸ ਲੱਖ ਮੰਗ ਲੈਂਦਾ ਤਾਂ ਟੁੱਟੀ ਜਾਂਦਾ ਫਿਰ।
ਫੇਰ ਕਿਹੜਾ ਦਸ ਲੱਖ ਦੀਆਂ ਵਿਕਣ ਲੱਗੀਆਂ ਸੀ?
ਇਹ ਤਾਂ ਜੰਨੇ ਦੀਆਂ ਉਹਨਾਂ ਦੀਆਂ ਵਿਕਣਗੀਆਂ।
ਜਿੰਨੇ ਦੀ ਚੀਜ਼ ਉਹਨੇ ਨੂੰ ਕੋਈ ਵਿਕਣੀ ਆ?
ਆਹੀ ਤਾਂ ਗੱਲ।
ਹਾਂ, ਜੇ ਆਪਾਂ ਮੰਗ ਲੈਂਦੇ ਮੰਗ ਲੈਂਦੇ ਇਹਨਾਂ ਦੇ ਪੈਸੇ ਇਹਨਾਂ ਦੇ ਬੋਝੇ ਸੀ।
ਮੇਰੀ ਸੁਣ ਲੈ ਗੱਲ, ਚੌੜਾ ਜਿਹਾ ਕਰ ਲੋ ਖਾੜਾ।
ਮੜਾ ਖੁੱਲੇ ਹੋ ਜਾਓ,
ਖੁੱਲਾ ਕਰੋ ਖੜਾ।
ਭਾਈ ਓ ਚੌੜਾ ਦਾ ਕਰ ਲੋ ਖਾੜਾ।
ਬੱਕਰੀਆਂ ਮੂਹਰੇ ਕਰ ਦੋ ਯਾਰ।
ਤੂੰ ਵੀ ਮਾੜਾ ਪਿੱਛੇ ਹੋਰ
ਕੋਈ ਨੀ, ਬੱਕਰੀਆਂ ਕੱਢ ਦਿੰਦੇ ਆ, ਫੜ ਲੈਣੇ ਆ।
ਜਿਹੜੇ ਲਓ ਲੈਣੀਆਂ ਨੇ ਉਹਨੂੰ
ਅੱਗੇ ਆ ਜਾ ਬਈ।
ਮੈਂ ਹੁਣ ਮੇਰੀ ਸੁਣ ਲੈ ਗੱਲ,
ਸਾਹਮਣੇ ਕਰ, ਇੱਥੇ ਕਰ ਉਹਨੂੰ ਜਿਹੜੇ ਤੋਂ ਲੈਣੀਆਂ ਨੇ।
ਚੁੱਪ ਚੁੱਪ।
ਉਹਨਾਂ ਨੂੰ ਮੈਂ ਪੁੱਛਦਾ ਵੀ ਨਹੀਂ।
ਹਾਂ
ਕੋਈ ਮੇਰੇ ਤਾਏ ਦੇ ਪੁੱਤ ਨਹੀਂ, ਮੈਂ ਸਿੱਖਿਆ ਹੀ ਨਹੀਂ।
ਹਾਂ,
ਦੇਖ ਕੇ ਚੱਲੀ ਬਸ ਆਪਣਾ।
ਠੀਕ ਹੈ ਗੱਲ? ਉਹ ਮੈਨੂੰ ਨਹੀਂ ਜਾਣਦੇ, ਮੈਂ ਉਹਨਾਂ ਨੂੰ ਨਹੀਂ ਜਾਣਦਾ।
ਹਾਂ
ਠੀਕ ਆ।
ਮੇਲੇ ਮੁਸਾਫਰਾਂ 'ਚ ਇਕੱਠੇ ਹੁੰਦੇ ਆ, ਆ ਵੀ ਦਰਸ਼ਨ ਆ ਵੀ ਜੰਟਿਆ ਹੈ, ਆ ਵਗੇਰਿਆ ਓਏ ਸ਼ੇਰਿਆ, ਆ ਕੁਛ ਹੈ।
ਹਾਂ ਹਾਂ,
ਹਾਂ,
ਟਾਈਮ ਦੀਆਂ ਗੱਲਾਂ ਨੇ। ਹੁਣ ਬਿੰਦ ਕੇ ਯਾਰ ਮਿੱਤਰ ਇਕੱਠੇ ਹੋਏ ਆ, ਤੂੰ ਤੇਰੇ ਮੈਂ ਮੇਰੇ।
ਬਿਲਕੁਲ। ਹਾਂ,
ਸਹੀ ਆ, ਸਹੀ ਆ।
ਕਿਉਂ ਜੀ? ਮੈਂ ਗੱਲ ਸੁਣ, ਤੂੰ ਚੜਦਾ ਜਾ ਕੇ ਮੇਰੇ
ਦੱਸ ਦੇ ਕੋਈ ਨੀ।
ਫੜ ਲਾ ਹੁਣ, ਫੜ
ਸਾਈ ਫੜਾ ਬਾਈ।
ਇਹ ਲੜਦੇ ਤਾਂ ਨਹੀਂ
ਲਾ।
ਨਹੀਂ, ਕੋਈ ਨਹੀਂ ਆਉਂਦੀ ਗੱਲ ਆ, ਆਪਦੇ ਵਾਲੇ ਫੜਾ ਦੇ ਭਲਾ, ਹੁਣ ਤੇਰੀ ਕੋਈ ਗੱਲ।
ਨਹੀਂ ਆ ਤਾਂ ਇਹ ਕਿਹੜਾ ਦੰਦ ਦੱਸ।
ਪਚਵੰਜਾ ਹਜ਼ਾਰ ਦੇ ਹੋਏ ਨੇ ਬਸ।
ਠੀਕ ਹੈ ਬਾਈ।
ਠੀਕ ਆ, ਫੜ ਲਾ ਯਾਰ,
ਪਚਵੰਜਾ
ਆ ਲੈ ਬਾਈ।
ਚੱਲ ਰੱਖ ਲਾ,
ਹਜ਼ਾਰ ਦੀਆਂ
ਸਹੀ ਨਹੀਂ।
ਪਾ ਲਾ ਪਾ ਲਾ ਪਾ ਲਾ।
ਪਚਵੰਜਾ ਯਾਰ, ਉਹ ਜੀ ਨਹੀਂ ਗੱਲ।
ਨਹੀਂ ਨਹੀਂ ਬਾਈ,
ਹੈ
ਯਾਰ ਐ ਨਾ ਪਟਾਲ ਨਾ ਮਾਰਿਆ ਕਰੋ ਵੀ ਅਸੀਂ ਦੇਣੀਆਂ ਨਹੀਂ, ਜਿਹੜਾ ਸੌਦਾ ਬਣਦਾ ਉਹ ਗੱਲ ਕਰੋ ਖੜ ਕੇ।
ਬਾਈ ਸੌਦਾ ਹੁੰਦੇ ਆ।
ਐ ਨਾ ਪਟਾਲ ਨਾ ਮਾਰ ਕੇ ਜਾਇਆ ਕਰੋ, ਜਿਹੜਾ ਸੌਦਾ ਹੁੰਦਾ ਕਰ ਲੈਣ ਦੋ ਬੰਦੇ ਨੂੰ।
ਤੂੰ ਹਰਖ ਨਾ ਇਹ ਸੌਦਾ
ਬਾਪੂ ਆ
ਨਹੀਂ ਨਹੀਂ ਯਾਰ, ਖਣ ਵਾਲੇ ਨਹੀਂ ਯਾਰ, ਖਣ ਵਾਲੇ ਨਹੀਂ ਗੱਲ ਹੈ।
ਗੁੱਸੇ ਨਾ
ਸੌਦਾ ਹੁੰਦਾ।
ਗੁੱਸੇ ਤਾਂ ਜਮਾ ਹੀ ਨਹੀਂ ਹੁੰਦੇ।
ਤਮਾਸ਼ਾ ਤਮਾਸ਼ਾ ਦੇਖੀ ਜਾ,
ਸੌਦਾ ਹੁੰਦਾ, ਤੂੰ ਕਿਉਂ ਪਟਾਲ ਮਾਰਦਾ ਵਿੱਚ ਆ ਕੇ?
ਕਿਉਂ ਬਈ?
ਖੜ ਜਾ ਮੜ ਜਾ,
ਹੋਰ ਯਾਰ
ਗੁੱਸੇ ਵਾਲੀ ਗੱਲ ਨਹੀਂ ਰਾਜੂ, ਗੁੱਸੇ ਵਾਲੀ
ਤਮਾਸ਼ਾ ਹੁਣ
ਆਪਾਂ ਕੰਮ ਦੀ ਕਿਹੜੀ
ਗੱਲ ਨਹੀਂ।
ਮੇਰਾ
ਗੱਲ ਆ?
ਨਹੀਂ ਪੁੱਗਣੀਆਂ ਨਹੀਂ
ਹਾਂ,
ਤਮਾਸ਼ਾ ਦੇਖ ਲੈ, ਤੂੰ
ਦਊਗਾ।
ਗੁੱਸੇ ਵਾਲੀ ਨਹੀਂ ਗੱਲ ਹੈ।
ਨਾ ਬੋਲ, ਤਮਾਸ਼ਾ ਦੇਖ ਲੈ।
ਹੋਰ ਯਾਰ ਤੂੰ ਪਟਾਲ ਨਾ ਬਾਬੇ ਮਾਰ ਆ ਕੇ, ਸੌਦਾ
ਹਾਂ, ਵਿਚਾਲੇ ਨਾ ਹੋ
ਨਹੀਂ ਨਹੀਂ,
ਹੁੰਦਾ ਯਾਰ, ਐ ਨਾ
ਹਾਂ
ਉਹ ਨਹੀਂ ਗੱਲ ਹੈ ਕੋਈ ਨਹੀਂ।
ਸੌਦਾ।
ਫਿਰ ਤੂੰ ਆ ਮੇਰੇ ਲਵੇ ਨੂੰ ਪਿੱਛੇ ਹਟ।
ਹਾਂ
ਹਾਂ, ਨਹੀਂ ਤੂੰ ਹੋ ਇਧਰ।
ਕਿਸੇ ਦਾ ਸਾਖ ਹੁੰਦਾ ਹੁੰਦਾ ਤੂੰ ਤਾਂ ਭਾਂਜੀ ਮਾਰਨ ਲੱਗ
ਕੋਈ ਨਹੀਂ।
ਐ ਨਾ ਕਰਿਆ ਕਰੋ, ਐ ਨਾ ਕਰਿਆ ਕਰੋ,
ਆ ਗਈ ਸਾਖ ਕਰਾਉਣਾ। ਕਹਿੰਦੀ ਲੈ ਪੁੱਤ,
ਐ
ਖਬਰਾਂ ਹੋਏ ਜਾਵੇ, ਖਰਾਬ ਕਰਿਆ ਕਰੋ।
ਓਏ ਸੁਣ ਬਈ, ਕਹਿੰਦੀ ਲੈ ਪੁੱਤ, ਜਿਵੇਂ ਤੇਰਾ ਸਾਖ ਹੋ ਗਿਆ ਤੇਰੀ ਮਿਰਗੀ ਜੂਗੀ।
ਹਾਂ
ਹਾਂ
ਲੈ
ਐ ਲੋਕ ਭੱਜੀ ਭੱਜ ਕੇ ਕਹਿੰਦੇ ਮੁੰਡੇ ਦੀ ਤਾਂ ਮਿਰਗੀ ਉੱਠਦੀ ਐ,
ਹਾਂ
ਹਾਂ,
ਤਾਂ ਹੁਣ ਸਾਡੇ ਮਿਰਗੀ ਠਾਲਤੀ ਦੋ
ਲੈ ਹੁਣ ਭੱਜੇ ਨਾ ਬਾਈ, ਲੈ ਹੁਣ
ਰਾਜੂ ਭੱਜੇ ਨਾ, ਭੱਜੇ ਨਾ ਦੇ ਦੇਗਾ ਰਾਜੂ।
ਹੈ। ਭੱਜੇ ਨਾ ਲੈ ਲਾ
ਲੈ ਲਾ ਦੇ ਐਂਡ,
ਲਾ ਦੇ ਐਂਡ ਕਰ ਦੇ ਰਾਜੂ,
ਤੇ ਐਂਡ
ਐਂਡ ਲਾ ਦੇ।
ਐਂਡ ਕਰ ਦੇ।
ਦੁਬਾਰੇ ਨਹੀਂ ਮੈਂ ਕਹਿੰਦਾ, ਨਹੀਂ ਨਾ ਨਹੀਂ ਦਈ ਨਾ ਦਈ।
ਹਾਂ ਹਾਂ ਹਾਂ,
ਅੱਛਾ ਇੱਧਰ
ਇਹ ਲੈ ਪੂਰੀਆਂ ਸੱਠ ਸੱਠ
ਅੱਠ ਹਜ਼ਾਰ ਦੀਆਂ ਬੱਕਰੀਆਂ ਹੋ ਗਈਆਂ।
ਨਾ ਪਚਾਸੀ ਦੀਆਂ, ਨਾ
ਸੱਠ ਹਜ਼ਾਰ ਰੁਪਏ ਲੱਗ ਗਿਆ ਬਾਈ,
ਸੱਠ ਹਜ਼ਾਰ ਲਾ ਬੱਕਰੀਆਂ ਨੂੰ।
ਨਾ, ਪਚਾਸੀ ਹਜ਼ਾਰ
ਥੋੜਾ ਵੀ ਘੱਟ
ਉਹ ਠੀਕ ਆ ਯਾਰ, ਉਹ ਬਾਈ ਬਹੁਤ ਪੈਸੇ ਲੱਗ ਰਹੇ, ਅਸੀਂ ਵੀ ਨਹੀਂ ਕਿਹਾ ਇਹਨੂੰ।
ਦੀਆਂ ਲੈ ਜਾ। ਦੋ ਹਜ਼ਾਰ ਹੀ ਘੱਟ ਗਿਆ ਸੀਗਾ, ਮੈਂ ਤਿੰਨ ਹਜ਼ਾਰ ਘਟਿਆ ਨਾ। ਨਹੀਂ, ਮੈਂ ਕਿਹਾ ਨਹੀਂ ਯਾਰ, ਨਾ ਨਹੀਂ
ਨਾ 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 ਨਾ,
ਨਹੀਂ ਨਹੀਂ ਨਹੀਂ,
ਨਹੀਂ,
ਉਹ ਬਸ ਬਹੁਤ ਆ
ਇਹ ਗਲਤ
ਫਰਕ ਬਾਹਲਾ
ਬਾਈ, ਬਸ
ਗੱਲਾਂ ਨੇ।
ਅਸੀਂ ਤੈਨੂੰ ਕਿਹਾ ਨਹੀਂ ਹੈਗਾ।
ਬਾਹਲਾ ਫਰਕ ਆ।
ਮੈਂ ਕਿਹਾ ਨਹੀਂ,
ਰਹਿਣ ਦੇ ਯਾਰ ਫਿਰ।
ਇੱਕ ਨਾਗਰੀ
ਯਾਰ ਤੈਨੂੰ ਕਿਹਾ ਪੰਦਰਾਂ ਹਜ਼ਾਰ ਰੁਪਏ ਪਾਤਾ।
ਕਿਹਾ ਨਹੀਂ।
ਹਾਂ, ਪੰਦਰਾਂ ਹਜ਼ਾਰ ਰੁਪਏ ਆਪਣੇ ਮੋੜ ਤੇ ਪਾਤਾ ਇਹਨੇ, ਅਸੀਂ ਇੱਕ ਵਾਰ ਨਹੀਂ ਕਿਹਾ।
ਹਾਂ, ਮੇਰੇ ਲਵੇ ਪਤਾ ਜੇ ਅਗਲਾ ਮੇਰੇ ਗਲ ਚ ਪਾਉਂਦਾ, ਜੇ ਮੇਰੇ ਗਲ ਪਾਉਂਦਾ ਵੀ ਮੈਂ ਨਹੀਂ ਲੈਂਦਾ।
ਹਾਂ, ਨਾ ਨਾ, ਜਦ ਤੂੰ ਖੜਾ ਆਪਾਂ ਤੇਰੀ ਜ਼ਬਾਨ ਰੱਖਦੇ ਆ, ਕਿਆ ਗੱਲ ਆ, ਗੱਲ ਕਾਹਦੇ ਪਾਉਣੀ ਆ?
ਵੀਡੀਓ
ਸਹਿਮਤ ਉਹ ਤਾਂ ਮੈਂ ਤੇਰੀ ਗੱਲ ਨਾਲ ਸਹਿਮਤ ਹਾਂ।
ਇਹ ਨੈਟ ਉੱਤੇ ਜਾਂਦੀ ਹੁੰਦੀ ਬਈ, ਕਹਿੰਦੇ ਇੰਟਰਵਿਊ ਗਾਲਾਂ ਕਾਹਦੇ ਪਾਉਣੀਆਂ?
ਹੋਰ ਹੈ
ਨਹੀਂ ਮੰਨ ਨਹੀਂ
ਨਾ ਫਰਕ ਹੈ ਪਿੱਛੇ ਦੋ, ਪਿੱਛੇ ਤੋਂ ਓ ਚੁੱਪ ਚੁੱਪ
ਪਿੱਛੇ ਹਟੋ ਰਾਜੂ ਲਊਗਾ। ਲੈ ਚੁੱਪ ਕਰਿਓ।
ਚੱਪਾ
ਚੁੱਪ। ਇਹ ਲੈ ਤਈ ਨਾ ਦੇ ਦੋ ਤੇ ਸੱਠ ਚੱਕ
ਹੋ ਗਿਆ, ਹੋ ਗਿਆ।
ਬਾਰਾਂ
ਓ ਚੱਲ, ਓ ਨਗਦ ਪੈਸੇ ਨੇ, ਦੱਬ ਲੈ ਮੁੱਠੀ।
ਨਹੀਂ ਰਾਜੂ
ਲਾਸਟ ਲਾਸਟ।
ਯਾਰ, ਮੈਂ ਇਹਨਾਂ ਨੂੰ ਪਚਾਸੀ ਹਜ਼ਾਰ ਦੀਆਂ ਕਹਿ
ਪੰਚਾਇਤ ਦੀ
ਅੱਛਾ ਹਾਂ ਠੀਕ ਆ,
ਪਿੱਛੇ ਪਿੱਛੇ ਪਚਾਸੀ ਪਹਿਲਾਂ ਮੈਂ ਮੰਗਿਆ ਸੀ
ਚੁੱਪ ਵੀਰੇ,
ਠੀਕ ਆ, ਆ ਲੈ
ਲੱਖ ਰੁਪਇਆ।
ਹਟ ਜਾ
ਲਾ ਦੇ।
ਇੱਕ ਮਿੰਟ, ਇੱਕ ਮਿੰਟ, ਲੱਖ ਰੁਪਇਆ ਮੰਗਿਆ ਸੀਗਾ।
ਹਟ ਜਾ। ਇਹ ਲੈ ਹੁਣ ਤੂੰ
ਹਾਂ,
ਆਏ ਫੇਰ ਸੌਦੇ ਨੂੰ
ਓ ਯਾਰ ਇੱਕਣ ਦਾ ਫਿਰ ਮਰਨੇ ਵਾਲਾ ਸਾਸੀ ਵੀ ਯਾਰ ਮਰ, ਤੂੰ ਤਾਂ ਸਾਨੂੰ ਮਾਰਨ ਨੂੰ ਫਿਰਦਾ
ਪਚਾਸੀ ਕਹੀ ਹੈ, ਉਹ ਵਿਚਾਰਾ ਮਰੇ ਬਚੇ ਉਹ ਰੱਬ ਨੂੰ ਖਾਂਦਾ, ਉਹ ਰੱਬ ਨੂੰ
ਆਪਾਂ ਨੂੰ ਫੋਨਾਂ 'ਚ ਨਹੀਂ ਹੈਗਾ,
ਆਏ ਨਾ ਕਰ ਹੁਣ।
ਤੂੰ ਇੰਨਾ ਨਾੜੀ ਕਰ।
ਉਹ ਨਹੀਂ ਆਪਾਂ ਨੂੰ ਵਾਲੀ ਗੱਲ ਹੈਗੀ।
ਇਹ ਭਾਈ ਪੰਚਾਇਤ ਕਨੀ ਦੇਖ, ਇਹ ਰੱਬ ਵਰਗੀ ਹੈ।
ਬਸ ਬਸ
ਮੈਂ ਮੁੜ ਕੇ ਨਹੀਂ ਕਹਿੰਦਾ, ਪੈਂਹਠ ਹਜ਼ਾਰ ਦੇ ਹੋਣਗੇ।
ਸਾਡੀ ਤਾਂ ਕਿਹੜਾ ਗੁੰਜਾਇਸ਼ ਨਹੀਂ ਹੈਗੀ।
ਪੈਂਹਠ ਦੇ ਲਾਈ ਜਾਣਾ, ਪੈਂਹਠ ਦੀਆਂ ਦੱਕੇ ਹੋਈਆਂ।
ਓ ਪੈਂਟ ਕਿੱਥੇ ਗਿਆ ਹੁਣ? ਕਿਹਾ ਪੈਂਟ?
ਹੁਣ ਕਿਹਾ ਪੈਂਹਠ।
ਮੈਂ ਕਹਾ ਮੰਨ ਨਹੀਂ ਫਰਕ ਯਾਰ।
ਪਾਲਾ ਹੁਣ, ਠੀਕ ਆ, ਮੰਨ ਲਾ ਹੁਣ।
ਦੋ ਉੱਪਰ ਸੱਠ ਲਾ ਦੇ ਨੇ, ਤਿੰਨ ਫੇਰ ਵਧਾਤਾ
ਨਹੀਂ ਨਹੀਂ ਭਰਾ,
ਹਾਂ
ਆਪਣੇ ਆਪ ਆਉਂਦਾ।
ਬਾਰਾਂ ਹੋ ਪੈਣ ਯਾਰ
ਯਾਰ
ਨਹੀਂ
ਓ ਖਾਣੇ
ਓਏ ਬਸ, ਓਏ ਬਹੁਤ ਨੇ ਪੈਸੇ,
ਫੈੜ ਦੇ ਭਰਾਵਾ ਦੇ ਫੁੱਲ ਬਾਈ, ਫੁੱਲ ਲਵਾਤਾ।
ਓ ਠੀਕ ਨੇ,
ਉਹ ਪੈਂ
ਸਿਰੇ ਲੱਗ ਗਈ।
ਮੂਰੇ ਨਾ ਮੂਰੇ
ਚੱਲ ਯਾਰ, ਹੋਰ ਦੇ ਦੇ ਹਜ਼ਾਰ, ਹਜ਼ਾਰ ਹੋਰ ਦੇ ਦੇ।
ਨਾ
ਚੱਲ ਬਸ ਨਿਬੜਿਆ, ਚੱਕ।
ਓ ਠੀਕ ਨੇ। ਤੇਤੀ ਤੇਤੀ ਹਜ਼ਾਰ ਦੀਆਂ ਹੋ ਗਈਆਂ।
ਓ ਚੁੱਪ, ਮੈਂ ਤਾਂ ਰੋਟੀ ਤੇਥੋਂ ਕਮਾਉਣੀ ਆ, ਰੋਟੀ ਇੱਥੋਂ।
ਸਮਝ ਗਿਆ?
ਤੂੰ ਨਹੀਂ ਮੇਰੇ ਪੈਰ ਦਾ ਪੁੱਤ, ਛੱਤਰ ਦਾ ਕਹਿੰਦੇ ਯਾਰ।
ਹਾਂ,
ਠੀਕ ਆ, ਹੋ ਗਿਆ ਹੁਣ
ਓ
ਨਹੀਂ ਯਾਰ, ਫਰਕ ਆ,
ਚਾਰ ਦੀਆਂ ਦੂਏ
ਜਾ ਪਾ ਲਾ ਹੁਣ, ਪਾ ਲਾ।
ਫਰਕ ਆ।
ਉਹ ਛਿਆਹਠ ਹਜ਼ਾਰ
ਠੀਕ ਹੈ ਬਸ।
ਉਹ ਛਿਆਹਠ ਹਜ਼ਾਰ
ਇਹਨਾਂ ਨੂੰ ਚੁੱਪ ਤਾਂ ਕਰਾ ਦੇ ਯਾਰ।
ਫਰਕ ਯਾਰ, ਮੈਂ ਇਹਨਾਂ ਨੂੰ ਪਹਿਲਾਂ ਤਾਂ
ਉਹ ਬਾਈ ਹੁਣ ਪਾਉਂਗੇ ਕਿਆ ਗਾਹਾਂ ਚ ਨਹੀਂ ਆ।
ਓਏ ਹੋਰ
ਮੈਂ ਇਹਨਾਂ ਨੂੰ ਕਿਹਾ ਪਚਾਸੀ ਹਜ਼ਾਰ ਦੀਆਂ ਲੈ
ਮੈਨੂੰ ਆਏ ਤਾਂ ਦੱਸ ਕਿਆ ਸੋਨੇ ਦੀਆਂ ਮਿੰਗਣਾ ਕਰਦੇ ਅਸੀਂ ਗਾਹਾਂ ਦੇ ਆ ਕੇ ਕੱਟਣਾ ਵੀ ਇਹਨਾਂ ਦੇ ਵਿੱਚੋਂ ਰੁਪਈਏ ਦਾ ਪਾਈ ਜਾਂਦੇ ਆ ਯਾਰ।
ਭਾਈ ਕਹਿੰਦਾ ਸੱਤਰ ਤੋਂ ਘੱਟ ਨਹੀਂ ਆ
ਯਾਰ ਆਏ ਨਾ ਨਾ ਕਰੋ, ਕੋਈ ਪੈਂਹਠ ਕਹਿੰਦਾ, ਕੋਈ ਬਾਹਠ
ਯਾਰ। ਯਾਰ ਸੱਤਰ ਚ ਕੀ ਫਰਕ ਰਹਿ ਗਿਆ?
ਹੁਣ ਇਹ ਆਪਣਾ ਲਾਉਂਦੇ ਆ।
ਕਹਿੰਦਾ। ਉਹ ਬਾਈ
ਪੈਂਹਠ ਹਜ਼ਾਰ ਲਾਏ ਜੀ, ਪੈਂਹਠ।
ਯਾਰ ਸੱਤਰ ਤੇ ਗੱਲ ਖੜਾ ਦੀ
ਭਾਈ ਉਹ ਸੱਤਰ ਕਹਿੰਦਾ, ਆਪਾਂ ਛਿਆਹਠ ਕਹਿੰਦਾ, ਫਰਕ ਕੀ ਕੋਈ ਸੌਦੇ 'ਚ ਫਰਕ ਹੈਗਾ ਦੱਸੋ।
ਖੁੱਲੇ ਖੁੱਲੇ ਹੋ ਜਾਓ ਬਾਈ।
ਪਿੱਛੇ ਪਿੱਛੇ ਨਾ ਹੋਏ, ਗਰਮੀ
ਲਓ ਵੀ ਸੌਦਾ ਪੈਂਡਿੰਗ ਹੋ ਗਿਆ, ਥੋੜੇ ਟਾਈਮ ਲਈ ਚੱਲਦਾ ਸੌਦਾ ਜੀ।
ਅੜ ਗਿਆ। ਪੈਂਹਠ ਪੈਂਹਠ ਹਜ਼ਾਰ ਤੇ ਆ ਗਈ।
ਹਾਂ ਯਾਰ ਖੜ ਜਾਓ ਬਾਈ।
ਆ ਜਾ ਆ ਜਾ
ਰਾਜੂ ਤਾਂ ਸਿੱਧਾ
ਬਾਈ ਤਾਂ ਅੜ ਗਿਆ ਪਝੱਤਰ ਤੇ, ਜੇ ਕਰਨਗਾ ਤਾਂ ਸੱਤਰ ਦੀਆਂ।
ਆ ਜਾ। ਹਾਂ,
ਸੱਤਰ ਦੀਆਂ ਪਹਿਲੇ ਆ ਯਾਰ।
ਨਾ ਨਾ, ਮੇਰੀ ਮਰਜ਼ੀ। ਐ ਸੁਣ ਸੁਣ,
ਨਾ ਨਾ, ਪੈਂਹਠ
ਯਾਰ
ਓ ਮੇਰੀ ਸੁਣ, ਓ ਮੇਰੀ ਸੁਣ ਭਾਈ, ਜਿੱਤਾ ਪਾਉਣਾ ਰੌਲਾ ਮੈਂ ਜਾਂਦਾ ਵੀ
ਕੋਈ ਨਹੀਂ
ਨਾ
ਮੇਰੀ ਸੁਣੋ, ਉਰਾਂ ਆ ਜਾ ਵਿਚਾਲੇ ਵਿੱਚ ਮੈਦਾਨ ਦੇ।
ਵਿਚਾਲੇ ਹੀ ਆ ਮੈਂ ਤਾਂ, ਕੋਈ ਨਹੀਂ।
ਉਹ
ਇੱਥੇ ਰੱਖ,
ਵਿੱਚ ਮੈਦਾਨ ਦੇ ਕੁਸ਼ਤੀ ਕਰ, ਚੌੜਾ ਕਰ ਖਾੜਾ।
ਛੱਡਣਾ ਮੈਦਾਨ
ਓ ਖਾਣਾ ਤਾਂ ਚੌੜਾ ਕਰ ਲੋ, ਮੇਰੇ ਉੱਤੇ ਚੜੋਗੇ।
ਖਾਣਾ ਚੌੜਾ ਕਰੋ।
ਖਾਣਾ ਤਾਂ ਚੌੜਾ ਕਰ ਲੋ ਆਪਣੀ।
ਹਾਂ, ਮੈਨੂੰ ਦੱਸ ਵੀ ਯਾਰ, ਉਹ
ਪਿੱਛੇ ਖੁੱਲੇ
ਐ ਨੂੰ ਹੋਲੋ ਮੜਾ ਜਿਹਾ।
ਮੈਨੂੰ ਨਾ ਮਾਰਦੀ ਆ, ਦੇਖ ਕੇ ਕਿੱਥੇ ਕਿਆ ਕਰਨਾ ਹੈ?
ਮਾਰੋ ਮੱਕੇ ਦਾ।
ਖੜ ਜਾ ਯਾਰ,
ਉਹ ਹੱਡੀ ਦਾ ਟਕਾ ਲੈ।
ਅੱਜ ਇੰਨੀ ਖਾਧੀ ਤੀ ਮਸਾਂ ਹੌਲੀ ਹੌਲੀ ਅੱਜ।
ਬਹੁਤ ਹਾਂ, ਐਡੇ ਬਹੁਤ ਆ ਤੇ ਕਿਆ ਫਾਇਦਾ ਯਾਰ, ਕਰਾਈ ਜਾਣਾ।
ਉਲਟੀਆਂ ਉਲਟੀਆਂ ਆ ਗਈਆਂ ਵੀ।
ਓ ਬਾਈ ਫਾਇਦਾ ਕਿਆ ਹੈ?
ਮੇਰੀ ਸੁਣ ਲੈ ਮਿੱਤਰਾ, ਕੋਈ ਨਾ ਕਹਿ ਲੈਣ ਦੇ, ਕਹਿ ਲੈਣ ਦੇ।
ਹਾਂ, ਕਹਿ ਦੇ ਕਹਿ ਦੇ ਚੱਲ।
ਹੁਣ ਕਹਿੰਦਾ ਮਾਣੀ ਬਣੇ ਚੀਜ਼ ਲੈਣ ਦਾ। ਸੌਦੇ ਨਹੀਂ ਹੁੰਦੇ
ਸੌ ਦਾ ਖਾਧੇ ਹੀ ਨਹੀਂ ਆਪਾਂ।
ਆ। ਇਹਦੇ ਕਨੀ ਦੇਖੀ ਇੱਜ਼ਤ ਕੋਈ ਗੱਲ ਗੱਲ ਆ ਪੰਚਾਇਤ ਦੀ ਵੀ ਮੇਰੀ ਮੰਨਣੀ ਚਾਹੀਦੀ ਹੈ। ਆ ਮੇਰੇ ਭਾਈ ਨੇ ਕਦੇ ਮੇਰੀ ਕਿਸੇ ਨਾਲ ਟਾਈ ਨਹੀਂ। ਆਖਰੀ ਦਾ ਸੱਟ ਹੈ, ਪੂਰਾ ਕਰ ਗੁੱਲਾ, ਤੈਨੂੰ ਮਾਰਦਾ ਵੀ ਨਹੀਂ। ਦੋ ਘੱਟ ਸੱਤਰ ਦੀਆਂ ਵੇਚ।
ਓਏ ਹੋ ਗਿਆ ਯਾਰ, ਓ ਛੱਡ, ਨਾ ਮੰਨਣ ਦੇ। ਹਾਂ
ਛੱਡ ਪਰੇ ਫਿਰ, ਫੇਰ ਰਹਿਣ ਦੇ, ਛੱਡ ਪਰੇ ਯਾਰ, ਰਹਿਣ ਦੇ ਫਿਰ, ਰਹਿਣ ਦੇ ਯਾਰ, ਛੱਡ ਪਰੇ ਯਾਰ।
ਓ ਰਹਿਣ ਦੇ, ਓਏ ਰਹਿਣ ਦੇ।
ਛੱਡ ਓ ਬਾਈ, ਲੈਣੀ ਨਹੀਂ, ਲੈ ਸਾਈ ਦੇ, ਛੱਡ ਪਰੇ, ਰਹਿਣ ਦੇ ਯਾਰ, ਲੈਣੀ ਨਹੀਂ। ਲੈ ਫੜ ਪੈਸੇ, ਫੜ ਯਾਰ, ਛੱਡ ਪਰੇ। ਯਾਰ ਪੈਸਾ ਦੇ ਯਾਰ ਬਾਈ।
ਰਾਜੂ ਨੇ ਉਂਗਲ ਖੜੀ ਕਰਤੀ, ਬੱਕਰੀਆਂ ਵੇਚਤੀਆਂ ਨੇ ਕਹਿੰਦੇ।
ਛੋੜ ਕਰਾਉਂਗਾ, ਛੋੜ ਹੁਣੀ ਕਰਾ, ਪੈਸੇ ਗਿਣ ਕੇ ਦਿੰਦੇ ਆ।
ਓਏ ਮੜਾ ਖੁੱਲਤਾ ਜਾਓ।
ਦੇਖਣਾ ਗੱਲ ਸੁਣ ਲੈ ਮੇਰੀ,
ਆਹ ਦੇਖ ਤਾਂ
ਛੋੜ ਕਰਾ, ਨਾਲੇ ਬੱਕਰੀਆਂ ਕੱਢ ਇੱਧਰ ਨੂੰ ਗੱਬੇ।
ਹੋ ਗਿਆ ਪੰਜ ਸੌ ਰੁਪਇਆ ਹੁਣ ਆਏ।
ਤੇ ਆ ਬੱਕਰੀਆਂ ਦੇਖ ਸਕਦੇ ਹੋ।
ਆਹ ਦੇਖੋ ਬਈ, ਆਹ ਬੱਕਰੀਆਂ ਦਾ ਸੌਦਾ, ਆਹ ਬੱਕਰੀਆਂ ਦਾ ਸੌਦਾ ਬਾਈ। ਆਹ ਬੱਕਰੀ ਦਿਖਾਈ ਆ ਵੀ,
ਇਹ ਫੜੀ ਫੜੀਆਂ।
ਆਹ ਬੱਕਰੀਆਂ ਦਾ ਸੌਦਾ ਵੀ ਬਾਈ।
ਹੌਲੀ ਗਲ ਘੁੱਟ ਆਉਂਦਾ ਦਾ।
ਫੇ ਖੜਵਾਂਦੇ ਨੇ ਸਾਹਮਣੇ ਆ।
ਕੋਈ ਨਾ ਕੋਈ ਨਾ।
ਬਾਈ ਸੌਦਾ ਮਾੜਾ ਤਾਂ ਨਹੀਂ ਲੱਗਿਆ, ਮਹਿੰਗਾ ਤਾਂ ਨਹੀਂ ਲੱਗਿਆ,
ਨਹੀਂ ਨਹੀਂ,
ਪਰਮਾਤਮਾ
ਮੈਂ ਬੰਦੇ ਨਾਲ ਧੱਕਾ ਤਾਂ ਨਹੀਂ ਕਰਿਆ।
ਗੱਲ ਸੁਣ ਮੇਰੀ, ਅਸੀਂ ਤੇਰੀ ਮੋੜੀ
ਨਾ ਜੀ ਨਾ, ਦੁੰਮਣ ਵਾਲਿਆਂ ਨੇ ਨਹੀਂ ਮੋੜੀ।
ਅਸੀਂ ਪੰਤਾਲੀ ਹਜ਼ਾਰ ਲਾਤਾ ਤਾਂ ਇੱਕ ਰੁਪਈਆ ਸੱਤ ਪੁੱਛ ਕੇ ਨਹੀਂ ਪਾਇਆ ਨਾ, ਅਸੀਂ ਤੈਨੂੰ ਕਿਹਾ ਵੀ ਭਾਈ ਤੂੰ ਨਾ ਪੈਸੇ ਪਾ।
ਨਾ ਜੀ ਨਾ, ਸਹੀ
ਅਸੀਂ ਤੇਰੀ ਮੋੜੀ ਦੇ ਸੱਤਰ ਪਰ ਲੈ ਗਿਆ ਤੂੰ ਪੰਤਾਲੀ ਹਜ਼ਾਰ ਤੇ, ਤੈਨੂੰ ਆਏ ਨਹੀਂ ਕਿਹਾ ਇੱਕ ਵਾਰ ਵੀ ਭਾਈ ਤੈਂ ਪੈਸੇ ਪਾਏਗਾ ਤੇ
ਮੈਂ ਕੋਈ ਨਹੀਂ ਕਿਹਾ।
ਸੌਦਾ ਕਿੱਥੋਂ ਚੱਕਿਆ ਸੀ?
ਪੰਤਾਲੀ ਹਜ਼ਾਰ ਤੋਂ।
ਪੰਤਾਲੀ ਹਜ਼ਾਰ ਤੇ ਤੋਰਿਆ ਤੇ ਵੀ
ਚਾਲੀ ਹਜ਼ਾਰ ਦਾ ਸੌਦਾ ਚੱਕ ਕੇ ਬਈ ਸੱਤਰ ਹਜ਼ਾਰ ਦੇ ਨੇੜੇ ਲਿਆ ਕੇ ਖੜਾਤਾ ਹਨਾ।
ਸੱਤਰ ਦੀਆਂ ਹੋ ਗਈਆਂ ਹੁਣ ਤਾਂ।
ਸੱਤਰ
ਦੋ ਘੱਟ ਸੱਤਰ ਦੀਆਂ ਹੋ ਗਈਆਂ ਵੀਰ।
ਪੈਸੇ ਵੀ ਲਾਈਵ ਗਿਣ ਕੇ ਦਿਖਾਵਾਂਗੇ ਤੁਹਾਨੂੰ। ਕਈ ਬੰਦੇ ਕਹਿੰਦੇ ਨੇ ਫੇਕ ਹੁੰਦਾ ਸੌਦਾ, ਤੇ ਪੈਸੇ ਲਾਈਵ ਗਿਣੇ ਜਾ ਰਹੇ ਨੇ।
ਮਾਰਦਾ ਕਿਰਾਇਆ ਦੇਣ ਰੋਪੜ ਜਾਣੀ। ਦੋ ਘੱਟ ਸੱਤਰ ਦੀਆਂ। ਓਏ ਚੁੱਪ ਕਰੋ। ਦੋ ਘੱਟ ਸੱਤਰ ਦੀਆਂ।
ਬਾਈ ਕੱਢੀ ਬੱਕਰੀ ਅੱਗੇ, ਬੱਕਰੀ ਦਿਖਾ ਦੇ ਯਾਰ ਸਮਾਰ ਕੇ।
ਹਾਂ।
ਗਲਾ ਖਰਾਬ ਆ ਫਿਰ ਵੀ ਲੱਗਿਆ ਪਿਆ ਰਾਜੂ।
ਕੋਈ ਨਹੀਂ ਕੋਈ ਬਾਰੀ ਚੱਕ
ਰਾਜੂ ਕਿੰਨੀ ਖਾ ਲਈ ਅੱਜ?
ਪੰਜਾਹ
ਕਾਕਾ ਖਵਾ ਗਿਆ।
ਹੈਲੋ ਅੱਛਾ ਦੇਖਦਾ
ਦੇਖਦਾ ਜਨ
ਲਿਫਾਫਾ ਤੋਂ ਵੀ ਗਿਆ।
ਬਾ ਮੈਂ ਕਰਦਾ ਇੱਕ ਮਿੰਟ ਜੀ ਫੋਨ।
ਲਓ ਜੀ ਦੇਖ ਸਕਦੇ ਹੋ ਜਾ ਰਹੇ ਨੇ ਪੂਰੇ।
ਇੱਕ ਮਿੰਟ ਜੀ ਫੋਨ ਕਰ
ਅੜ ਗਿਆ ਸੀਗਾ ਬਾਈ ਪੂਰਾ
ਪੂਰਾ ਮਸਾ ਮੰਨਿਆ, ਮਸਾ
ਨੱਬੇ ਤੋਂ ਮੋੜਿਆ ਨਾ, ਲੱਖ ਤੋਂ
ਮਸਾ ਮੋੜਿਆ। ਲੱਖ ਤੋਂ ਜੀ, ਲੱਖ ਤੋਂ
ਲੱਖ ਰੁਪਏ ਮੰਗਿਆ ਸੀਗਾ, ਲੱਖ ਰੁਪਏ ਮੰਗਿਆ ਸੀ, ਲੱਖ ਰੁਪਏ ਤੋਂ ਸੱਤਰ ਹਜ਼ਾਰ ਦੇ ਨੇੜੇ ਅੜ ਗਿਆ
ਲੈ ਫੜਾ ਜਾ। ਇੱਕ ਦੋ ਤਿੰਨ
ਦੇਣੀਆਂ ਨਹੀਂ ਕਹਿੰਦਾ ਚੱਲ ਲੈ ਕੇ ਜਾਣੀਆਂ।
ਵੀਡੀਓ ਬੰਦ ਪੰਜ ਛੇ
ਕਾਲੇ ਨੂੰ ਕੀ ਮਾੜਾ ਜਿਹਾ ਫੋਨ ਕਰ ਲੂੰਗਾ ਵੀਰ ਨੂੰ। ਕਿਹਨੂੰ ਜਾਂਦੇ ਨੇ ਉਹ? ਹਾਂ ਤੂੰ ਕਹੋ ਜਾਂਦੇ ਨੇ, ਮਾੜਾ ਗੱਲ ਕਰ ਲਾ, ਫੋਨ ਫੜਾ ਦੀ। ਹੈਗਾ ਕਿੱਥੇ ਆ? ਕਾਲਾ ਇੱਧਰ ਹੀ ਹੋ ਕਿਤੇ। ਚੱਲ ਚੱਲ ਨਹੀਂ ਮੈਂ ਨਾਲ ਹੀ ਚੱਲ।
ਬਣਾ ਲਓ ਬਾਈ ਇੱਧਰ ਵੀਡੀਓ ਕਹਾਂਗੇ। ਐਨੂੰ ਮੂੰਹ ਕਰ।
ਲਓ ਬਾਈ ਜੀ ਬੱਕਰੀਆਂ ਦੇਖੋ ਤੁਸੀਂ, ਇਹ ਬੱਕਰੀਆਂ ਦਾ ਸੌਦਾ ਹੋਇਆਗਾ ਅਠਾਹਠ ਹਜ਼ਾਰ ਰੁਪਏ ਦੇ ਵਿੱਚ, ਲੱਖ ਰੁਪਏ ਤੋਂ ਮੋੜਿਆ ਸੌਦਾ। ਦੇਖ ਸਕਦੇ ਹੋ, ਕੱਲੀ ਕੱਲੀ ਦਿਖਾਓ ਵੀਰੇ।
ਇੱਧਰ ਲੈ ਆ, ਖੁੱਲੇ ਜਾ ਖੁੱਲੇ ਹੀ ਆ।
ਇੱਧਰ ਲੈ ਇੱਧਰ ਕੱਢ ਲਓ, ਗਾਹਾਂ ਲੈ ਜਾਓ,
ਗਾਹਾਂ ਲੈ ਜਾ ਵੀਰ, ਬਾਹਰ ਕੱਢ ਲੈ।
ਦੋ ਹੀ ਅਠਾਹਠ ਰੁਪਏ ਦੀਆਂ।
ਹਾਂ ਜੀ, ਦੋ ਘੱਟ ਸੱਤਰ ਹਜ਼ਾਰ ਦੀਆਂ ਵਿਕ ਗਈਆਂ ਛਪਾਰ ਦੇ ਮੇਲੇ 'ਚ। ਪਹਿਲੇ ਪਹਿਲੇ ਸੂਣ ਵਾਲੀਆਂ ਨੇ ਪੱਠਾ।
ਕਿੰਨੇ ਕਿੰਨੇ ਇੰਚ ਦੀ ਬੱਕਰੀ ਹੈ ਵੀਰੇ ਇਹ?
ਦੇਖ ਯਾਰ ਮਾਰਿਆ
ਅਠੱਤੀ ਅਠੱਤੀ ਉਨਤਾਲੀ ਉਨਤਾਲੀ।
ਹੈਗੀਆਂ ਅਠੱਤੀ ਉਨਤਾਲੀ ਦੀਆਂ, ਅਠੱਤੀ ਉਨਤਾਲੀ
ਉਨਤਾਲੀ ਇੰਚ ਦੀ ਬੱਕਰੀ ਹੈਗੀ ਹੈਗੀ।
ਪਹਿਲੇ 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 ਸੂਏ ਨੇ ਜੀ ਦੋਨੇ।
ਛੇ ਛੇ ਦੰਦ ਨੇ।
ਹਾਂ, ਪਹਿਲੇ ਪਹਿਲੇ ਸੂਏ ਸੂਣੀਆਂ ਇਹ ਦੋਨੇ।
ਅੱਛਾ ਜੀ।
ਹਾਂਜੀ, ਆਹ ਜਿਹੜੀ ਭਰਾ ਪਹਿਲਾਂ ਸੂਪੂਗੀ, ਉਹ ਬਾਅਦ ਦੀ ਹੈ, ਦੋਨੇ ਕ੍ਰਾਸ ਹੋਈਆਂ ਹੋਈਆਂ।
ਠੀਕ ਹੈ ਜੀ। ਕਿੰਨੇ ਕਿੰਨੇ ਮਹੀਨੇ ਦੇ ਗੱਭਣ ਨੇ?
ਇਹ ਕੱਪੜਾ ਦਾ ਢਾਈਆਂ ਕੁ ਮਹੀਨਿਆਂ
ਇਕਵੰਜਾ, ਬਵੰਜਾ, ਤਰਵੰਜਾ।
ਤੇ ਇੱਧਰ ਪੈਸੇ ਗਿਣੇ ਜਾ ਰਹੇ ਨੇ ਤੇ ਇੱਧਰ ਬੱਕਰੀਆਂ ਦਿਖਾ ਦਈਏ ਤੁਹਾਨੂੰ। ਪੂਰਾ ਟੌਪ ਕਲਾਸ ਫਸਟ ਨੰਬਰ ਸੌਦਾ ਹੋਇਆ, ਇੱਕ ਨੰਬਰ ਸੌਦਾ, ਪਹਿਲਾ ਸੌਦਾ ਰਾਜੂ ਦੜਬੇ ਵਾਲੇ ਨੇ ਕਰਾਤਾ ਦੋ ਬੱਕਰੀਆਂ ਦਾ। ਤੇ ਪੂਰੀ ਧੱਕ ਪਾਤੀ। ਇਹ ਸੌਦਾ ਨਹੀਂ ਅੱਜ ਹੋਇਆ ਦੀ ਛਪਾਰ ਦੇ ਮੇਲੇ 'ਚ, ਤੋੜਤਾ ਰਿਕਾਰਡ ਕਹਿੰਦੇ।
ਇੱਕ ਪਸ਼ੂ ਦੀ ਛੋਟ।
ਦੇਖ ਤੇਰੀ ਵੀਡੀਓ ਬਣ ਗਈ ਐ।
ਛੋੜ ਤੇ ਗਰਾਰੀ ਅੜ ਗਈ।
ਮੈਂ ਸਮਝਾ ਇਹ ਤੇਰੀ ਮਾਂ
ਵੀਹ ਵੀਹ ਹਜ਼ਾਰ ਦੀ ਪੱਟ ਚ ਮੁੰਡਾ ਪੰਜ ਸੌ ਛੱਡ ਕੇ ਸਾਨੂੰ ਇੱਥੇ। ਵੀਹ ਹਜ਼ਾਰ ਦੀ ਪੱਟ ਤੋਂ ਮੁੰਡੇ ਨੇ ਪੰਜ ਸੌ ਛੱਡਤਾ, ਵੀਹ ਹਜ਼ਾਰ ਦੀ ਪੱਟ ਕਹਿੰਦਾ ਲੈ ਜਾ ਵੀਰ, ਕਿਆ ਗੱਲ ਆ, ਕਹਿੰਦਾ ਪੰਜ ਚਾਰ ਸੌ ਦੀ ਕਿਹੜੀ ਗੱਲ ਹੁੰਦੀ ਆ, ਉਹ ਕਹਿੰਦਾ
ਹਜ਼ਾਰ ਇਹਨੂੰ ਛੱਡ ਦੇ।
ਹਾਂ।
ਬਾਕੀ ਮੇਰੀ ਰੋਟੀ ਦਾ ਤੈਨੂੰ ਪਤਾ ਹੀ ਆ, ਸਾਰੇ ਭਾਈ ਪੁੱਛਦੇ ਨੇ। ਮੈਂ ਤਾਂ
ਛੱਡ ਛੱਡ, ਖੁਸ਼ ਹੋ ਕੇ ਰੋਕ ਨਾ, ਛੋੜ ਨਾ ਰੋਕ।
ਮੈਂ ਤਾਂ
ਉਹ ਵੀਹ ਹਜ਼ਾਰ ਦੀ ਪੱਟ ਲੱਤੀ, ਪੰਜ ਸੌ ਦਾ ਛੱਡ ਕੇ ਮੈਨੂੰ ਉਹ ਕਹਿੰਦਾ ਲੈ ਲੈ ਯਾਰ, ਕਿਆ ਗੱਲ।
ਠੀਕ ਆ, ਉਹ ਠੀਕ ਆ ਬਾਈ ਯਾਰ।
ਬਾਈ ਨੂੰ ਦੇ ਪੰਜ ਸੌ ਹਜ਼ਾਰ, ਚੱਲ ਮੇੜੋ ਕਰ।
ਠੀਕ ਆ ਹੁਣ ਖੁਸ਼ ਆ ਨਾ ਕੰਮ? ਮਹਾਰਾਜ ਕਰੇ ਤੁਹਾਨੂੰ ਸਮੰਡਣ।
ਚਲੋ
ਆ ਸਾਡੀ ਛੋੜ ਵਾਲੀ ਦੇਤਾ ਪੰਜ ਸੌ ਦਾ ਇਹਨੂੰ। ਹਾਂ
ਵਾਲਾ ਯਾਰ ਵੀਰੇ, ਉਹ ਤਾਂ ਆਪਦੇ ਭੁਗਤੇ ਕੋਈ ਨਾ
ਜੇ ਕਹਿਣਾ ਦਿਲ ਨਾਲ ਪੈਸੇ ਲਾਏ ਆਪਣੇ ਦਿਲ ਨਾਲ ਛੋੜ ਛੱਡੀ ਜੋ ਫਿਰ ਸਵਾਦ ਆਉਂਦਾ ਗੱਲ ਦਾ।
ਚਲੋ ਤੇਰੀ ਮਰਜ਼ੀ ਹੈ, ਥੋੜੇ ਜਿਹੇ ਹੋਰ ਛੱਡ ਦਾ ਇਹਨੂੰ।
ਯਾਰ ਮੈਂ ਤਾਂ ਕੋਈ ਜੀ ਗੱਲ ਨਹੀਂ।
ਚੱਲ ਦੋ ਸੌ ਮੇਰੇ ਕੇ ਤੂੰ ਖੁੱਲਾ ਦੇ।
ਹੈ ਨੀ ਮੇਰੇ ਕੋਲ ਖੁੱਲਾ ਹੈ।
ਚੱਲ ਤਿੰਨ ਸੌ ਦੇ ਯਾਰ ਇਹਨੂੰ, ਤਿੰਨ ਸੌ ਦੇ ਆ, ਤਿੰਨ ਸੌ
ਦੇ ਦੇ
ਦੇ ਉਹਨੂੰ ਮੁੰਡਾ।
ਆ ਤਿੰਨ ਸੌ।
ਚੱਲ ਬਈ, ਸੱਤ ਸੌ ਰੁਪਏ ਛੋੜ ਕਰਤੀ ਕਹਿੰਦੇ ਬੰਦੇ ਨੇ।
ਹੋਰ ਯਾਰ ਬਿੰਦੂ ਨੂੰ ਬਿੰਦੂ ਨੂੰ ਨਾਰਾਜ਼ ਬਹੁਤ ਖੁਸ਼।
ਤੂੰ ਹੈ ਖੁਸ਼ ਆ? ਖੁਸ਼ ਆ ਬਾਈ?
ਬਿੰਦੂ ਨੂੰ।
ਖੁਸ਼ ਨੇ ਜੀ, ਖੁਸ਼ ਆ।
ਖੁਸ਼ ਆ, ਖੁਸ਼ ਆ।
ਨਹੀਂ ਹੈ।
ਓ ਯਾਰ ਕੋਈ ਨਹੀਂ।
ਦੋ ਸੌ ਯਾਰ।
ਦੇ ਦੇ ਪੰਜ
ਯਾਰ ਕੋਈ ਨਹੀਂ।
ਚੱਲ
ਬਾਈ ਮੈਨੂੰ ਕਰਦੇ ਹੁਣ ਮਾਨ ਤਾਨ ਕੁਛ ਮੁੰਡੇ।
ਤੇ ਬੱਕਰੀਆਂ ਦਰਸ਼ਨ ਦੁੰਮਣਾ ਵਾਲਾ ਲੈ ਗਿਆ। ਅਠਾਹਠ ਹਜ਼ਾਰ ਦੀਆਂ ਲੈ ਲਈਆਂ ਜੀ।
ਹਾਂ, ਇਕਾਹਠ ਹਜ਼ਾਰ ਦੇ ਲੈ।
ਅਠਾਹਠ ਹਜ਼ਾਰ ਦੀ ਜੋੜੀ ਵਿਕ ਗਈ ਛਪਾਰ ਦੇ ਮੇਲੇ ਤੇ।
ਬਸ।
ਤੇ ਤੱਕ ਪੈ ਗਈ ਪੂਰੀ। ਤੇ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰ ਦਿਓ ਵੀਡੀਓ ਨੂੰ। ਧੰਨਵਾਦ।